ਤੇ ਉਹਨਾਂ ਯੋਧਿਆਂ ਦੀ ਕਹਾਣੀ ਦੇ ਨਾਲ ਨਾਲ ਸਾਡੀ ਜੋ ਅਸੀਂ ਸਿਹਾ ਜਾਂ ਜੋ ਸਾਡਾ ਟਰੋਮਾ ਹੈ, ਜੋ ਸਾਡਾ ਉਹ ਦੁਨੀਆ ਦੇ ਲਾਰਜਰ ਸਕੋਪ ਤੇ ਲਿਜਾ ਸਕਦੇ। ਦੇਖੋ, ਅੰਗਰੇਜ਼ੀ ਜੋ ਮਰਜ਼ੀ ਆ, ਉਹ ਇੱਕ ਭਾਸ਼ਾ ਜਿਹੜੀ ਬਹੁਤ ਹੋਰ ਲੋਕ ਪੜ੍ਹਦੇ ਆ, ਜਿਹੜੇ ਲੋਕ ਸਾਡੀ ਭਾਸ਼ਾ ਨਾਲ ਜਾਣੂ ਨਹੀਂ, ਜਿਹੜੇ ਗੁਰਮੁਖੀ ਨਹੀਂ ਪੜ੍ਹ ਸਕਦੇ, ਇਹ ਹੁਣ ਉੱਥੋਂ ਤੱਕ ਜਾਊਗੀ।
ਸੋ ਜਿੰਨਾ ਚਿਰ ਤੱਕ ਅਸੀਂ ਜ਼ਮੀਨੀ ਪੱਧਰ ਦੇ ਉੱਪਰ ਕੰਮ ਨਹੀਂ ਕਰਦੇ, ਕੇਵਲ ਕਲਮਾਂ ਵੀ ਉਦੋਂ ਹੀ ਲਿਖ ਸਕਦੀਆਂ। ਇਹ ਕਿਤਾਬ ਨਾ ਲਿਖੀ ਜਾਂਦੀ ਜੇ ਕਿਤੇ ਸਰਦਾਰ Jaswant Singh Khalra ਨੇ ਜ਼ਮੀਨੀ ਪੱਧਰ ਤੇ ਕੰਮ ਨਾ ਕੀਤਾ ਹੁੰਦਾ, ਤਾਂ ਸਰਦਾਰ Jaswant Singh Khalra ਨੇ ਕੇਵਲ ਮਨੁੱਖੀ ਹੱਕਾਂ ਦੇ ਉੱਪਰ ਹੀ ਇੱਕ ਕਿਤਾਬ ਹੀ ਲਿਖੀ ਹੁੰਦੀ ਤਾਂ ਸ਼ਾਇਦ ਉਹ ਕਿਤਾਬ ਉਹਨਾਂ ਦੀ ਸ਼ਹਾਦਤ ਤੋਂ ਬਿਨਾਂ ਇਹ ਅਹਿਮੀਅਤ ਨਾ ਲੈ।
ਵੀ ਸਾਡੇ ਨਾਲ ਧੱਕਾ ਹੋਇਆ, ਸਾਡੇ ਘੱਲੂਘਾਰਾ ਵਰਤਾਇਆ ਗਿਆ, ਨਸਲਕੁਸ਼ੀ ਹੋਈ ਆ, ਪਰ ਉਹ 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 ਦੇਸ਼ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਉਹ ਮੰਨਦੇ ਵੀ ਤੁਸੀਂ ਅੰਕੜੇ ਲਿਆਓ। ਤਾਂ ਉਹਨਾਂ ਨੇ ਉਹ ਕੰਮ ਕੀਤਾ ਵੀ ਉਹਨਾਂ ਨੇ ਇੱਕ ਅੰਕੜੇ ਕੱਢੇ ਆ ਵੀ ਜਿਹਦੇ ਆਧਾਰ ਤੇ ਉੱਤੇ ਅੱਜ ਵੀ ਵੇਖੋ ਤੁਸੀਂ, ਮੈਨੂੰ ਲੱਗਦਾ ਦਰਜਨਾਂ ਕੇਸ ਜਿਹੜੇ ਆ ਕੋਰਟਾਂ ਦੇ ਵਿੱਚ ਪੈਂਡਿੰਗ ਆ।
ਅੱਜ ਦੇ ਸਮੇਂ 'ਚ ਕੀ ਹੈ ਕਿ ਹਮਲਾ ਕੇਵਲ ਤੇ ਕੇਵਲ ਸਰੀਰਕ ਨਹੀਂ ਹੈ, ਹਮਲਾ ਬੌਧਿਕ ਹੈ, ਹਮਲਾ ਮਾਨਸਿਕ ਹੈ। ਤੇ ਉਸ ਮਾਨਸਿਕ ਹਮਲੇ ਦੀ ਸ਼ਨਾਖਤ ਕਰਨੀ ਤੇ ਉਹਦੇ ਨਾਲ ਜੂਝਣ ਦੇ ਵਾਸਤੇ ਇੱਕ ਨਹੀਂ ਬਲਕਿ ਅਨੇਕਾਂ ਸਰਦਾਰ Jaswant Singh Khalra ਵਰਗੀਆਂ ਸ਼ਖਸੀਅਤਾਂ ਤੇ ਕਲਮਾਂ ਦੀ ਲੋੜ ਹੈ।
ਭਾਈ Jaswant Singh Khalra ਦੀ ਇੱਕ ਇਹੋ ਜਿਹੀ ਸ਼ਖਸੀਅਤ ਆ ਜਿਹਦੇ ਉੱਤੇ ਚਾਹੇ ਕੋਈ ਕਿੱਡਾ ਵੀ ਰਾਸ਼ਟਰਵਾਦੀ ਹੋਵੇ, ਕਿੱਡਾ ਵੀ ਲਿਬਰਲ ਹੋਵੇ, ਲੈਫਟ ਹੋਵੇ, ਵੀ ਕੋਈ ਬੰਦਾ ਕਿੰਤੂ ਨਹੀਂ ਕਰ ਸਕਦਾ ਵੀ ਜਿਹੜਾ ਕੰਮ ਉਹਨਾਂ ਨੇ ਕੀਤਾ ਆ।
ਤੇ ਸਿੱਖ ਤਾਂ ਇਸ ਜੰਗ ਨੂੰ ਸਮਝਦੇ ਨੇ, ਜੇਕਰ ਗੈਰ ਸਿੱਖਾਂ ਨੂੰ ਵੀ ਸਮਝਾਉਣਾ ਹੈ ਕਿ ਉਹ ਕਿਹੜੇ ਹਾਲਾਤ ਨੇ ਜਿਨ੍ਹਾਂ ਦੇ ਵਿੱਚੋਂ ਸਿੱਖ ਇਹ ਜੰਗ ਲੜਨ ਦੇ ਵਾਸਤੇ ਮਜਬੂਰ ਹੋਏ, ਤਾਂ ਉਹਦੇ ਵਾਸਤੇ ਸਰਦਾਰ Jaswant Singh Khalra ਦੀ ਇਸ ਕਿਤਾਬ ਦਾ ਜਿਹੜਾ ਅੰਗਰੇਜ਼ੀ ਅਨੁਵਾਦ ਹੈ, ਮੈਂ ਸੋਚਦਾ ਕਿ ਇੱਕ ਬ੍ਰਹਮ ਅਸਤਰ ਜਿਹੜਾ ਉਹ ਸਾਬਤ ਹੋਵੇਗਾ।
ਜਿਵੇਂ ਦੁਨੀਆ ਦੇ ਵਿੱਚ ਕਿਤੇ ਮਦਰ ਟਰੇਸਾ ਮਸ਼ਹੂਰ ਹੋਈ ਆ, ਨੈਲਸਨ ਮੰਡੇਲਾ ਮਸ਼ਹੂਰ ਹੋਇਆ ਆ, ਤਾਂ ਉਵੇਂ ਹੀ ਭਾਈ ਖਾਲੜਾ ਦੀ ਸ਼ਖਸੀਅਤ ਆ ਜਿੰਨੇ ਹਜੇ ਉਹਨਾਂ ਦੀ ਸ਼ਹਾਦਤ ਨੇ ਦੂਣ ਸਵਾਇਆ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ।
ਜਿਹੜੀਆਂ ਉਹਨਾਂ ਦੀ ਰਿਪੋਰਟ ਹੈ, ਜੋ ਜੋ ਉਹਨਾਂ ਨੇ ਕੁਛ ਕੀਤਾ, ਉਹ ਸਾਰਾ ਇਸ ਟਾਈਮ ਵੇਖੋ ਯੂ ਐਨ ਓ 'ਚ, ਪਾਰਲੀਮੈਂਟਸ 'ਚ, ਵੱਖ-ਵੱਖ 'ਚ, ਜ਼ਗਰਬ ਵਰਗੇ ਹਿਊਮਨ ਰਾਈਟਸ ਇੰਸਟੀਟਿਊਸ਼ਨ 'ਚ, ਜਿੱਥੇ ਕਿ ਬਹੁਤ ਮਤਲਬ ਉੱਚੇ ਲੈ- ਪੱਧਰ 'ਤੇ ਉਹ ਫੈਲ ਚੁੱਕੀ ਆ। ਤੇ ਇਹ ਕਿਤਾਬ ਹੋਣ ਨਾਲ ਹੁਣ ਉਹ ਮਤਲਬ ਆਮ ਉੱਥੇ ਲੋਕਾਂ ਨੂੰ ਪਤਾ ਲੱਗੂਗਾ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅੰਮ੍ਰਿਤਸਰ 'ਚ ਮੌਜੂਦ ਹਾਂ। ਸਰਦਾਰ ਅਜਮੇਰ ਸਿੰਘ ਵੱਲੋਂ ਲਿਖੀ ਹੋਈ ਕਿਤਾਬ ਜਿਹਦਾ ਅੰਗਰੇਜ਼ੀ ਅਨੁਵਾਦ ਲੋਕ ਅਰਪਣ ਕੀਤਾ ਗਿਆ ਵਾ। ਪਿਛਲੇ ਪਾਸੇ ਪੋਸਟਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। Jaswant Singh Khalra ਜੀ ਦੀ ਤਸਵੀਰ ਜਿਹੜੀ ਇੱਕ ਸੁਨੇਹਾ ਵੀ ਦਿੰਦੀ ਆ, ਹਮੇਸ਼ਾ ਸੁਨੇਹਾ ਦਿੰਦੀ ਰਹੂਗੀ ਕਿ ਇਹ ਦੀਵਾ ਹਮੇਸ਼ਾ ਹੀ ਬਲਦਾ ਰਹੂਗਾ ਤੇ ਇਹ ਚਾਰ ਚੁਫੇਰੇ ਜਿੱਥੋਂ ਤੱਕ ਕੋਸ਼ਿਸ਼ ਹੋਊਗੀ ਉਹਦੇ ਦੀਵੇ ਦੇ ਵਿੱਚ ਉੱਥੋਂ ਤੱਕ ਲੋ ਜ਼ਰੂਰ ਬਖੇਰਦਾ ਰਹੂਗਾ, ਲੋ ਜ਼ਰੂਰ ਦਿੰਦਾ ਰਹੂਗਾ। ਇਹ ਸੁਨੇਹਾ ਸੀ ਉਸ ਟਾਈਮ Jaswant Singh Khalra ਜੀ ਦਾ। ਉਹ ਅਜੇ ਵੀ ਸੁਨੇਹਾ ਜਿਹੜਾ ਘਰ ਘਰ ਪਹੁੰਚ ਰਿਹਾ ਤੇ ਪੰਜਾਬੀ ਦੇ ਵਿੱਚ ਕਿਤਾਬ ਪਹਿਲੋਂ ਲਾਂਚ ਹੋ ਚੁੱਕੀ ਆ, ਪਹਿਲੋਂ ਲੋਕ ਅਰਪਣ ਹੋ ਚੁੱਕੀ ਆ, ਪਰ ਹੁਣ ਅੰਗਰੇਜ਼ੀ ਅਨੁਵਾਦ ਅੱਜ ਲੋਕ ਅਰਪਣ ਹੋਇਆ।
ਅੰਗਰੇਜ਼ੀ ਅਨੁਵਾਦ ਦੇ ਵਿੱਚ Jaswant Singh Khalra ਦਾ ਸੁਨੇਹਾ ਘਰ ਘਰ ਪਹੁੰਚਾਉਣ ਦੀ ਖਾਤਰ, ਕਿਉਂਕਿ ਜੇ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਪੰਜਾਬੀਆਂ ਦੀ ਗੱਲ ਕਰਦੇ ਹਾਂ, ਉਹ ਪੰਜਾਬੀ ਦੇ ਵਿੱਚ ਤਾਂ ਪੜ੍ਹ ਸਕਦੇ ਆ, ਪਰ ਜਿਵੇਂ ਇਸੇ ਹੀ ਸਟੇਜ ਦੇ ਉੱਤੋਂ ਵੀਰ ਨੇ ਸੁਨੇਹਾ ਇੱਕ ਨੇ ਦਿੱਤਾ ਸੀ ਕਿ ਜਦੋਂ ਕਿਸੇ ਨੇ ਪੜ੍ਹਨਾ ਹੋਵੇ ਤੇ ਫਿਰ ਸਾਨੂੰ ਕਿਤੇ ਨਾ ਕਿਤੇ ਦੂਜੇ ਭਾਸ਼ਾ ਦੇ ਵਿੱਚ ਅਨੁਵਾਦ ਕਰਨਾ ਪਊਗਾ। ਉਹ ਅਨੁਵਾਦ ਅੰਗਰੇਜ਼ੀ ਦੇ ਵਿੱਚ ਆ ਜਿਹੜਾ ਕੋਈ ਵੀ ਪੜ੍ਹ ਸਕਦਾ। ਇਸ ਕਿਤਾਬ ਦੇ ਵਿੱਚ ਕੀ ਆ, ਇਸ ਕਿਤਾਬ ਬਾਰੇ ਜਿਹੜੇ ਸਟੇਜ ਦੇ ਉੱਤੇ ਮੁੱਖ ਮਹਿਮਾਨ ਬੋਲ ਕੇ ਗਏ ਆ, ਉਹ ਕੀ ਸੋਚਦੇ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਡਾਕਟਰ ਸਾਹਿਬ, ਕਿਵੇਂ ਵੇਖ ਰਹੇ ਹੋ ਜਿਹੜੀ ਕਿਤਾਬ ਆਈ ਆ? ਸਰਮਾਇਆ ਹੁੰਦਾ ਵੈਸੇ ਕੌਮਾਂ ਦਾ ਇਤਿਹਾਸ ਜਿਹੜਾ ਹੁੰਦਾ ਵਾ, ਇਸ ਕਿਤਾਬ ਨੂੰ ਸਰਦਾਰ Ajmer Singh.
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਸਰਦਾਰ Jaswant Singh Khalra ਦੀ ਜੋ ਸ਼ਹਾਦਤ ਆ, ਉਹਦਾ ਇੰਪੈਕਟ ਬਹੁਤ ਵੱਡਾ ਗਿਆ। ਉਹ ਤਕਰੀਬਨ ਜੋ ਸਿੱਖਾਂ ਦੀ ਤਰਾਸਦੀ ਆ, ਜੋ ਸਿੱਖਾਂ ਨੇ ਉਸ ਟਾਈਮ ਉਹਨਾਂ ਦਿਨਾਂ 'ਚ ਸਹਿਆ, ਉਹਨੂੰ ਉਹ ਅੰਕੜਿਆਂ ਦੇ ਹਿਸਾਬ ਨਾਲ ਪੂਰਾ ਜਸਟੀਫਾਈ ਕਰਕੇ ਦੁਨੀਆ ਤੱਕ ਲੈ ਕੇ ਗਏ। ਤੇ ਜਦੋਂ ਉਹ ਅੰਕੜੇ ਹੋਰ ਵੀ ਮਜ਼ਬੂਤ ਹੋ ਗਏ ਜਦੋਂ ਉਹ ਸਪੈਸ਼ਲੀ ਉੱਥੋਂ ਵਾਪਸ ਆ ਕੇ ਉਹਨਾਂ ਨੇ ਸ਼ਹਾ ਸ਼ਹਾਦਤ ਦਿੱਤੀ। ਇਹ ਸੌਖਾ ਕੰਮ ਨਹੀਂ ਹੈ, ਇਹ ਬਲਦੀ ਅੱਗ 'ਚ ਆਉਣਾ। ਇਹ ਤਾਂ ਮਤਲਬ ਬਹੁਤ ਘੱਟ ਲੋਕੀ ਇਸ ਤਰੀਕੇ ਨਾਲ ਮਤਲਬ ਤਪਸ਼ 'ਚ ਜਾ ਕੇ ਸ਼ਹੀਦ ਹੁੰਦੇ ਆਏ ਹੈ ਨਾ। ਤੇ ਇਹ ਇਸ ਕਰਕੇ ਇਹ ਬਹੁਤ ਡਿਫਰੈਂਟ ਗੱਲ ਹੋਈ ਹੈ ਜੀ। ਦੂਜੀ ਵੱਡੀ ਗੱਲ ਹੈ ਕਿ ਪਹਿਲਾਂ ਇਹ ਕਿਤਾਬ ਪੰਜਾਬੀ 'ਚ ਵੀ ਛਪੀ ਸੀਗੀ, ਪਰ ਹੁਣ ਉਹਦਾ ਟਰਾਂਸਲੇਸ਼ਨ ਆ ਜਾਣੀ, ਅਨੁਵਾਦ ਆ ਜਾਣਾ, ਤਾਂ ਆਪਾਂ ਆਪਦੇ ਇਹਨਾਂ ਸ਼ਹੀਦਾਂ ਦੀ ਕਹਾਣੀ ਤੇ ਉਹਨਾਂ ਯੋਧਿਆਂ ਦੀ ਕਹਾਣੀ ਦੇ ਨਾਲ ਨਾਲ ਸਾਡੀ ਜੋ ਅਸੀਂ ਸਿਹਾ ਜਾਂ ਜੋ ਸਾਡਾ ਟਰੋਮਾ ਹੈ, ਜੋ ਸਾਡਾ ਉਹ ਦੁਨੀਆ ਦੇ ਲਾਰਜਰ ਸਕੋਪ 'ਤੇ ਲਿਜਾ ਸਕਦੇ। ਦੇਖੋ, ਅੰਗਰੇਜ਼ੀ ਜੋ ਮਰਜ਼ੀ ਆ, ਉਹ ਇੱਕ ਭਾਸ਼ਾ ਜਿਹੜੀ ਬਹੁਤ ਹੋਰ ਲੋਕ ਪੜ੍ਹਦੇ ਆ, ਜਿਹੜੇ ਲੋਕ ਸਾਡੀ ਭਾਸ਼ਾ ਨਾਲ ਜਾਣੂ ਨਹੀਂ, ਜਿਹੜੇ ਗੁਰਮੁਖੀ ਨਹੀਂ ਪੜ੍ਹ ਸਕਦੇ, ਇਹ ਹੁਣ ਉੱਥੋਂ ਤੱਕ ਜਾਊਗੀ। ਵੈਸੇ ਵੀ ਖਾਲੜਾ ਸਾਹਿਬ ਦੀ ਜਿਹੜਾ ਇੰਪੈਕਟ ਹੈਗਾ, ਜਿਹੜੀ ਉਹਨਾਂ ਦੀ ਰਿਪੋਰਟ ਹੈ, ਜੋ ਜੋ ਉਹਨਾਂ ਨੇ ਕੁਛ ਕੀਤਾ, ਉਹ ਸਾਰਾ ਇਸ ਟਾਈਮ ਵੇਖੋ ਯੂ ਐਨ ਓ 'ਚ, ਪਾਰਲੀਮੈਂਟਸ 'ਚ, ਵੱਖ-ਵੱਖ 'ਚ, ਜ਼ਗਰਬ ਵਰਗੇ ਹਿਊਮਨ ਰਾਈਟਸ ਇੰਸਟੀਟਿਊਸ਼ਨ 'ਚ, ਜਿੱਥੇ ਕਿ ਬਹੁਤ ਮਤਲਬ ਉੱਚੇ ਲੈ ਪੱਧਰ 'ਤੇ ਉਹ ਫੈਲ ਚੁੱਕੀ ਆ। ਤੇ ਇਹ ਕਿਤਾਬ ਹੋਣ ਨਾਲ ਹੁਣ ਉਹ ਮਤਲਬ ਆਮ ਉੱਥੇ ਲੋਕਾਂ ਨੂੰ ਪਤਾ ਲੱਗੂਗਾ ਕਿ ਵੀ ਇਹ ਕੀ ਗੱਲ ਸੀਗੀ, ਕੀ ਸਾਡੇ ਨਾਲ ਵਾਪਰਿਆ ਸੀ, ਕਿ ਕਿਹੜਾ ਬੰਦਾ ਐਸਾ ਸੀ ਜਿਹੜਾ ਆਵਾਜ਼ ਬਣਿਆ ਉਹਨਾਂ ਸ਼ਰੀਰਾਂ ਦੀ ਜਿਹੜੇ ਮਿਲੇ ਹੀ ਨਹੀਂ ਆਪਾਂ ਨੂੰ, ਤੇ ਜਿਹਨੇ ਆਪਣੀ ਗੱਲ ਨੂੰ ਉੱਥੋਂ ਤੱਕ ਪਹੁੰਚਾਇਆ ਤੇ ਆਪ ਉਹ ਸ਼ਹਾਦਤ ਦੇ।
ਖੁਦ ਇਤਿਹਾਸ ਲਿਖਣ ਵਾਲੇ ਇਤਿਹਾਸਕਾਰ ਸੁਖਪ੍ਰੀਤ ਸਿੰਘ ਉਦੋਕੇ ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਉਦੋਕੇ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਅੱਜ ਦੀ ਇਸ ਕਿਤਾਬ ਨੂੰ? ਕਿਤਾਬ ਤੇ ਪਹਿਲਾਂ ਵੀ ਲਿਖੀ ਹੋਈ ਸੀ, ਪਰ ਇਹਦਾ ਅੰਗਰੇਜ਼ੀ ਅਨੁਵਾਦ ਅੱਜ ਸਰਦਾਰ Ajmer Singh ਦੀ ਜਿਹੜੀ ਕਿਤਾਬ ਆਈ ਆ, ਕਿਹੋ ਜਿਹਾ ਸੁਨੇਹਾ ਜਾਊਗਾ ਦੂਜੀ ਕੌਮ ਦਾ?
ਸਰਦਾਰ ਤੇਜਿੰਦਰ ਸਿੰਘ ਜੀ, ਇਸ ਦਾ ਸੁਨੇਹਾ ਜਿਹੜਾ ਹੈ, ਮੈਂ ਸੋਚਦਾ ਕਿ ਖਾਲਸਾ ਰਾਜ ਦੀ ਜੰਗ ਨੂੰ ਜੇਕਰ ਪਰਿਭਾਸ਼ਿਤ ਕਰਨਾ ਤਾਂ ਉਹ ਸਰਦਾਰ Jaswant Singh Khalra ਦੀ ਸ਼ਹਾਦਤ ਦੇ ਵਿੱਚੋਂ ਹੀ ਸਮਝਿਆ ਜਾ ਸਕਦਾ ਹੈ। ਤੇ ਸਿੱਖ ਤਾਂ ਇਸ ਜੰਗ ਨੂੰ ਸਮਝਦੇ ਨੇ, ਜੇਕਰ ਗੈਰ ਸਿੱਖਾਂ ਨੂੰ ਵੀ ਸਮਝਾਉਣਾ ਹੈ ਕਿ ਉਹ ਕਿਹੜੇ ਹਾਲਾਤ ਨੇ ਜਿਨ੍ਹਾਂ ਦੇ ਵਿੱਚੋਂ ਸਿੱਖ ਇਹ ਜੰਗ ਲੜਨ ਦੇ ਵਾਸਤੇ ਮਜਬੂਰ ਹੋਏ, ਤਾਂ ਉਹਦੇ ਵਾਸਤੇ ਸਰਦਾਰ Jaswant Singh Khalra ਦੀ ਇਸ ਕਿਤਾਬ ਦਾ ਜਿਹੜਾ ਅੰਗਰੇਜ਼ੀ ਅਨੁਵਾਦ ਹੈ, ਮੈਂ ਸੋਚਦਾ ਕਿ ਇੱਕ ਬ੍ਰਹਮ ਅਸਤਰ ਜਿਹੜਾ ਉਹ ਸਾਬਤ ਹੋਵੇਗਾ, ਕਿਉਂਕਿ ਇਹਦੇ ਨਾਲ ਇਹ ਸਮਝਿਆ ਜਾ ਸਕਦਾ ਹੈ ਕਿ ਦਰਅਸਲ ਸਾਡੇ ਨਾਲ ਵਾਪਰਿਆ ਕੀ, ਸਟੇਟ ਨੇ ਕਿਹੜੇ ਹੱਥਕੰਡਿਆਂ ਦੇ ਰਾਹੀਂ ਸਾਡਾ ਕਤਲੇਆਮ ਕੀਤਾ ਤੇ ਕਿਸ ਤਰ੍ਹਾਂ ਦੇ ਨਾਲ ਉਸ ਕਤਲੇਆਮ ਦੇ ਖਿਲਾਫ ਆਵਾਜ਼ ਉਠਾਉਣ ਵਾਲਿਆਂ ਨੂੰ ਖੁਦ ਉਸ ਕਤਲੇਆਮ ਦਾ ਹੀ ਹਿੱਸਾ ਬਣਾ ਦਿੱਤਾ ਗਿਆ। ਸੋ ਇਹ ਇੱਕ ਬਹੁਤ ਅਹਿਮ ਤੱਤ ਸੀਗਾ ਕਿ ਗੈਰ ਸਿੱਖਾਂ ਤੱਕ ਸਿੱਖਾਂ ਦੀ ਸੰਘਰਸ਼ ਪ੍ਰਤੀ ਜਿਹੜੀ ਪਹੁੰਚ ਹੈ ਉਹ ਇਸ ਦੇ ਰਾਹੀਂ ਹੀ ਪਹੁੰਚ ਸਕਦੀ ਹੈ, ਉਸ ਤੋਂ ਬਿਨਾਂ ਕੋਈ ਮਾਧਿਅਮ ਨਹੀਂ।
ਉਦੋਂ ਕਿ ਸਾਹਿਬ ਹਕੂਮਤ ਦਾ ਵਰਤਾਰਾ, ਮੈਂ ਹੁਣੇ Ajmer Singh ਨਾਲ ਗੱਲ ਕਰ ਰਿਹਾ, ਕਿਤੇ ਹਕੂਮਤ ਦੇ ਵਰਤਾਰੇ ਤੇ ਲਿਖਿਆ, ਹਕੂਮਤ ਦਾ ਵਰਤਾਰਾ ਤੇ ਹੁਣ ਵੀ ਉੱਦਾਂ ਹੀ ਵਰਤ ਰਿਹਾ। ਨੌਜਵਾਨਾਂ ਦੀ ਫੜੋ ਫੜਾਈ, ਉਹ ਤੋਂ ਪਹਿਲਾਂ ਦੀਪ ਦੀ ਮੌਤ, ਤੁਸੀਂ ਲਾਗੂ ਹੋ ਕੇ ਦੇਖਿਆ, ਮੈਂ ਤਾਂ ਗੱਲ ਕੀਤੀ। ਇੱਕ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਨੌਜਵਾਨ ਬੈਠਾ ਹੋਵੇ ਬਾਰਡਰਾਂ ਦੇ ਉੱਤੇ, ਉਹਦੇ ਨਾਲ ਜੋ ਕਹਿਰ ਵਾਪਰਿਆ ਉਹਨੂੰ ਘੱਟ ਨਹੀਂ। Jaswant Singh Khalra ਤੋਂ ਲੈ ਕੇ ਹੁਣ ਤੱਕ ਹਕੂਮਤ ਦਾ ਕਹਿਰ ਤੇ ਲਗਾਤਾਰ ਚੱਲ
ਅ, ਬਿਲਕੁਲ ਤਜਿੰਦਰ, ਰੂਪ ਬਦਲ ਜਾਂਦੇ ਨੇ, ਕਹਿਰ ਉਵੇਂ ਚੱਲਦਾ ਹੈ। ਅ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਸਰੀਰਕ ਤੌਰ ਤੇ ਮਨੁੱਖ ਨੂੰ ਅਣਪਛਾਤੀ ਲਾਸ਼ ਦੇ ਵਿੱਚ ਬਦਲ ਦਿੱਤਾ ਜਾਂਦਾ ਤੇ ਕੋਈ ਜਾਗਦੀ ਜ਼ਮੀਰ ਵਾਲਾ ਜਿਹੜਾ, ਕੋਈ ਜ਼ਮੀਰ ਕਹਿ ਸਕਦੇ ਹਾਂ ਕਿ ਉਸ ਜ਼ਮੀਰ ਜਾਗਦੀ ਨੂੰ ਰੱਖਣ ਵਾਲਾ ਤੇ ਲੋਕਾਂ ਦੀ ਜ਼ਮੀਰ ਜਗਾਉਣ ਦੀ ਸਮਰੱਥਾ ਵਾਲਾ ਮਰਦ ਜਿਹੜਾ, ਉਹੀ ਸਰਦਾਰ Jaswant Singh Khalra ਦਾ ਰੂਪ ਲੈਂਦਾ। ਪਰ ਜਦੋਂ ਮਨੁੱਖ ਦੀ ਸੋਚ ਅਣਪਛਾਤੀ ਕਰ ਦਿੱਤੀ ਜਾਂਦੀ, ਅੱਜ ਦੇ ਸਮੇਂ 'ਚ ਕੀ ਹੈ ਕਿ ਹਮਲਾ ਕੇਵਲ ਤੇ ਕੇਵਲ ਸਰੀਰਕ ਨਹੀਂ ਹੈ, ਹਮਲਾ ਬੌਧਿਕ ਹੈ, ਹਮਲਾ ਮਾਨਸਿਕ ਹੈ। ਤੇ ਉਸ ਮਾਨਸਿਕ ਹਮਲੇ ਦੀ ਸ਼ਨਾਖਤ ਕਰਨੀ ਤੇ ਉਹਦੇ ਨਾਲ ਜੂਝਣ ਦੇ ਵਾਸਤੇ ਇੱਕ ਨਹੀਂ ਬਲਕਿ ਅਨੇਕਾਂ ਸਰਦਾਰ Jaswant Singh Khalra ਵਰਗੀਆਂ ਸ਼ਖਸੀਅਤਾਂ ਤੇ ਕਲਮਾਂ ਦੀ ਲੋੜ ਹੈ। ਦੂਸਰੀ ਗੱਲ ਇਹ ਵੀ ਹੈ ਕਿ ਇੱਕ ਕਲਮ ਦਾ ਰੂਪ ਸੋਸ਼ਲ ਮੀਡੀਆ ਬੇਸ਼ੱਕ ਲੈਂਦਾ ਜਾ ਰਿਹਾ, ਪਰ ਕਲਮਜ਼ਾਰ ਵੀ ਉਹ ਕੁਛ ਨਹੀਂ ਕਰ ਸਕਦਾ ਜੋ ਕੁਛ ਗਰਾਊਂਡ ਪੱਧਰ ਤੇ ਜਾ ਕੇ ਕਰਨ ਵਾਲਾ ਇੱਕ Jaswant Singh Khalra ਵਰਗਾ ਸ਼ਖਸ ਕਰ ਸਕਦਾ ਹੈ। ਸੋ ਸਭ ਤੋਂ ਅਹਿਮ ਤਾਂ ਇਹ ਹੈ ਕਿ ਗਰਾਊਂਡ ਦੇ ਉੱਪਰ ਕੰਮ ਕਰਨ ਵਾਲੇ ਲੋਕ, ਜਿਸ ਤਰ੍ਹਾਂ ਸਰਦਾਰ ਸਰਬਜੀਤ ਸਿੰਘ ਵੇਰਕਾ ਕਰ ਰਹੇ ਨੇ, ਸਰਦਾਰ ਸਰਬਜੀਤ ਸਿੰਘ ਵੇਰਕਾ ਦਾ ਕੰਮ ਉਸੇ ਲਾਈਨ ਦੇ ਵਿੱਚ ਹੈ ਜਿਸ ਲਾਈਨ ਦੇ ਵਿੱਚ ਸਰਦਾਰ Jaswant Singh Khalra ਨੇ ਕੀਤਾ ਸੀ। ਇਹ ਗੱਲ ਵੱਖਰੀ ਹੈ ਕਿ ਕੰਮ ਕਰਨ ਦਾ ਤਰੀਕਾ, ਕੰਮ ਕਰਨ ਦੇ ਢੰਗ, ਅੱਜ ਦੇ ਸਮੇਂ ਤੇ ਸਰਕਾਰ ਦੇ ਨਾਲ ਵਾਰਤਾਲਾਪ ਜਾਂ ਉਹਨਾਂ ਦੀਆਂ ਜਿਹੜੀਆਂ ਕਹਿ ਸਕਦੇ ਕਿ ਨਿਆਂ ਪ੍ਰਣਾਲੀਆਂ, ਉਹਦੇ ਨਾਲ ਜੂਝਣ ਦੇ ਤਰੀਕੇ ਜ਼ਰੂਰ ਬਦਲੇ ਹੋ ਸਕਦਾ ਹੋਣਗੇ, ਪਰ ਕਾਰਜ ਉਹੀ ਬਾਦਸਤੂਰ ਜਾਰੀ ਹੈ। ਸੋ ਜਿੰਨਾ ਚਿਰ ਤੱਕ ਅਸੀਂ ਜ਼ਮੀਨੀ ਪੱਧਰ ਦੇ ਉੱਪਰ ਕੰਮ ਨਹੀਂ ਕਰਦੇ, ਕੇਵਲ ਕਲਮਾਂ ਵੀ ਉਦੋਂ ਹੀ ਲਿਖ ਸਕਦੀਆਂ। ਇਹ ਕਿਤਾਬ ਨਾ ਲਿਖੀ ਜਾਂਦੀ ਜੇ ਕਿਤੇ ਸਰਦਾਰ Jaswant Singh Khalra ਨੇ ਜ਼ਮੀਨੀ ਪੱਧਰ ਤੇ ਕੰਮ ਨਾ ਕੀਤਾ ਹੁੰਦਾ, ਤਾਂ ਸਰਦਾਰ Jaswant Singh Khalra ਨੇ ਕੇਵਲ ਮਨੁੱਖੀ ਹੱਕਾਂ ਦੇ ਉੱਪਰ ਹੀ ਇੱਕ ਕਿਤਾਬ ਹੀ ਲਿਖੀ ਹੁੰਦੀ ਤਾਂ ਸ਼ਾਇਦ ਉਹ ਕਿਤਾਬ ਉਹਨਾਂ ਦੀ ਸ਼ਹਾਦਤ ਤੋਂ ਬਿਨਾਂ ਇਹ ਅਹਿਮੀਅਤ ਨਾ ਲੈ ਪਾਉਂਦੀ।
ਅੱਛਾ, ਇੱਕ ਲਾਸਟ ਦੇ ਵਿੱਚ ਸਵਾਲ ਵੀ ਬਣ ਜਾਂਦਾ ਤੁਹਾਡੇ ਕੋਲੋਂ, ਕਿਉਂਕਿ Ajmer Singh ਨੇ ਗੱਲ ਕੀਤੀ ਸੋਸ਼ਲ ਮੀਡੀਆ ਜੋ ਵਰਤਾਂਤ ਘੜਦਾ, ਅੱਜ ਦਾ ਸੋਸ਼ਲ ਮੀਡੀਆ ਜੋ ਵਰਤਾਂਤ ਘੜ ਰਿਹਾ, ਖਾਸ ਕਰਕੇ ਉਹਦੇ ਉੱਤੇ ਜੋ ਉਹਨਾਂ ਤੇ ਫਿਕਰਮੰਦੀ ਜ਼ਾਹਿਰ ਕੀਤੀ ਕਿ ਜਿਹੜੀ ਇਹ ਕਲਮ ਲਿਖ ਰਹੀ ਹੈ ਨਾ, ਉਹ ਵੀ ਕੁਛ ਗਲਤ ਤਰੀਕੇ ਨਾਲ ਵੀ ਲਿਖਿਆ ਜਾ ਰਿਹਾ।
ਹਾਂ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਜ ਸੋਸ਼ਲ ਮੀਡੀਆ ਦੇ ਵਿੱਚ ਲਾਈਕ ਤੇ ਵਿਊ ਦੀ ਦੌੜ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਇਤਿਹਾਸਕਾਰੀ ਤਾਰੀਖੀ ਤੱਥ ਤੇ ਫਿਲਾਸਫੀ ਨੂੰ ਬਿਆਨ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਹੜੀ ਆਉਣ ਵਾਲੇ ਸਮੇਂ 'ਚ ਸਾਡੇ ਲਈ ਖਤਰਨਾਕ ਸਾਬਤ ਹੋਵੇਗੀ, ਕਿਉਂਕਿ ਤੁਹਾਡੀ ਆਉਣ ਵਾਲੀ ਜਿਹੜੀ ਭਵਿੱਖ ਦੀ ਪੀੜ੍ਹੀ ਹੈ ਉਹ ਪੜ੍ਹਨ ਦੇ ਨਾਲੋਂ ਜਾਂ ਜ਼ਮੀਨੀ ਪੱਧਰ 'ਤੇ ਕੰਮ ਕਰਨ ਦੇ ਨਾਲੋਂ ਫੋਨ ਦੇ ਉੱਪਰ ਜ਼ਿਆਦਾ ਵਿਸ਼ਵਾਸ ਕਰ ਰਹੀ ਹੈ। ਉਹਦੇ ਹੱਥ ਦੇ ਵਿੱਚ ਫੋਨ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਾਢੇ ਤਿੰਨ ਸੌ ਸਾਲਾ ਅਸੀਂ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ। ਇੱਕ ਪਾਸੇ ਤਾਂ ਉਹ ਲੋਕ ਨੇ ਜਿਨ੍ਹਾਂ ਦੀ ਕਿਸੇ ਨਾ ਕਿਸੇ ਤਰੀਕੇ ਇਹ ਅਪਰੋਚ ਹੈ ਕਿ ਸਿੱਖ ਹਿਸਟਰੀ ਨੂੰ ਮਿਸ ਇੰਟਰਪ੍ਰੀਟ ਕੀਤਾ ਜਾਵੇ। ਉਹਨਾਂ ਦਾ ਭਾਵ ਇਹ ਹੈ ਆਪਣੇ ਵਿਖਿਆਨਾਂ ਦੇ ਵਿੱਚ ਜਾਂ ਆਪਣੇ ਦੇ ਵਿੱਚ ਕਿ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਉਹ ਤੇ ਹਿੰਦੂਆਂ ਦੀ ਰਾਖੀ ਵਾਸਤੇ ਹੋਈ ਨਹੀਂ। ਸੋ ਤੁਹਾਡੇ ਵਾਸਤੇ ਇੱਕ ਉਹ ਖਤਰਾ ਜਿਹਦਾ ਤੁਸੀਂ ਜਵਾਬ ਦੇਣਾ। ਦੂਜੇ ਪਾਸੇ ਕੁਝ ਮੁਸਲਮਾਨ ਇਤਿਹਾਸਕਾਰ ਬਹਿ ਜਾਂਦੇ ਨੇ, ਉਹ ਕਹਿੰਦੇ ਨੇ ਕਿ ਔਰੰਗਜ਼ੇਬ ਤਾਂ ਬੜਾ ਇਨਸਾਫ ਪਸੰਦ ਸੀ, ਉਹਨੇ ਤਾਂ ਹਿੰਦੂਆਂ ਨੂੰ ਮੁਸਲਮਾਨ ਬਣਨ ਲਈ ਮਜਬੂਰ ਹੀ ਨਹੀਂ ਕੀਤਾ ਹੋ ਸਕਦਾ। ਤੁਹਾਡੇ ਸਾਹਮਣੇ ਫਿਰ ਸਵਾਲੀਆ ਚਿੰਨ੍ਹ ਲਗਾਇਆ ਜਾਂਦਾ, ਇਹਦਾ ਮਤਲਬ ਕਿ ਉਹ ਸ਼ਹਾਦਤ ਉਹਨਾਂ ਦੇ ਹੱਕਾਂ ਜਾਂ ਉਹਨਾਂ ਦੇ ਤਿਲਕ ਜੰਜੂ ਦੀ ਰੱਖਿਆ ਵਾਸਤੇ ਨਹੀਂ ਹੋਈ। ਸੋ ਜਦੋਂ ਦੋਹੇ ਹੀ ਪੱਖ ਤੁਹਾਡੇ ਇਤਿਹਾਸ ਨੂੰ ਭੰਨਣ ਤੋੜਨ ਦਾ ਯਤਨ ਕਰ ਰਹੇ ਨੇ ਤੇ ਤੁਹਾਡੀ ਜ਼ਿੰਮੇਵਾਰੀ ਬਹੁਤ ਸੰਜੀਦਗੀ ਵਾਲੀ ਬਣ ਜਾਂਦੀ।
ਧੰਨਵਾਦ ਜੀ, ਗੁਰਫਤਿਹ ਸਾਂਝ ਕਰਦੇ ਹਾਂ।
ਬਹੁਤ ਬਹੁਤ ਜੀ ਆਪ ਜੀ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸੱਥ ਤੋਂ ਜਥੇਬੰਦੀ ਆ ਸੱਥ, ਉਹਦੇ ਤੋਂ ਵੀਰ ਜੁਝਾਰ ਸਿੰਘ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਜੁਝਾਰ ਸਿੰਘ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀਆਂ Jaswant Singh ਜੀ ਦੀਆਂ ਆਮ ਤਸਵੀਰਾਂ ਮੈਂ ਦੇਖਦਾ ਹੁੰਦਾ, ਤੁਸੀਂ ਕਹਿੰਦੇ ਹੋ ਕਿ ਅਸੀਂ ਉਹਨਾਂ ਪਦ ਚਿੰਨ੍ਹਾਂ 'ਤੇ ਚੱਲ ਰਹੇ ਹਾਂ ਇਸ ਟਾਈਮ ਦੇ ਉੱਤੇ। ਚੋਣ ਜਿੱਤਣੀ, ਜਦੋਂ ਤੁਸੀਂ ਚੋਣ ਜਿੱਤੀ ਸੀ ਸੱਥ ਵੱਲੋਂ, ਇੱਕ ਬੱਚੀ ਜਿੱਤਦੀ ਆ, ਉਦੋਂ ਵੀ ਇੱਕ ਫੋਟੋ ਵਾਇਰਲ ਹੋਈ, ਉਦੋਂ ਵੀ Jaswant Singh Khalra ਦੀ। ਅੱਜ ਵੀ ਤੁਸੀਂ ਉਹ ਪ੍ਰੋਗਰਾਮ 'ਤੇ ਬੈਠੇ ਹੋ। ਨੌਜਵਾਨੀ ਕਿਵੇਂ ਸੋਚਦੀ ਆ ਆਪਣੇ ਸ਼ਹੀਦਾਂ ਬਾਰੇ, Jaswant Singh Khalra ਬਾਰੇ, ਜਾਂ ਉਸ ਤੋਂ ਬਾਅਦ ਜਾਂ ਪਹਿਲੋਂ ਹੋਏ ਸ਼ਹੀਦਾਂ ਬਾਰੇ?
ਹਾਂਜੀ, ਵੇਖੋ, ਜਿਹੜੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸੀਂ ਹੈਗੇ ਹਾਂ ਅੱਜ ਦੇ ਸਮੇਂ 'ਚ, ਕਿਉਂਕਿ ਜਿਹੜਾ ਸਿੱਖਾਂ ਦਾ ਵਾਹ ਵਾਸਤਾ ਆ ਉਹ ਪੱਛਮ ਦੇ ਨਾਲ ਪਿਆ ਅੰਗਰੇਜ਼ਾਂ ਦੇ ਰਾਹੀਂ, ਵੀ ਜਦੋਂ ਅੰਗਰੇਜ਼ ਸਿੱਖਾਂ ਦੇ ਰਾਜ 'ਤੇ ਕਾਬਜ਼ ਹੁੰਦਾ ਤਾਂ ਇੱਥੋਂ ਦਾ ਸਾਰਾ ਸਿੱਖਿਆ ਪ੍ਰਣਾਲੀ, ਇਤਿਹਾਸ ਲਿਖਣ ਦਾ ਤਰੀਕਾ, ਉਹ ਸਾਰੇ ਦੇ ਵਿੱਚ ਇੱਕ ਵੱਡੀ ਤਬਦੀਲੀ ਆਉਂਦੀ ਆ, ਜਿਹਦੇ ਵਿੱਚ ਕਹਿ ਲਓ ਵੀ ਰੈਸ਼ਨੈਲਿਟੀ ਆਈ ਆ, ਜਿਹਦੇ 'ਚ ਡੇਟਾ ਨੂੰ ਮੁੱਖ ਆਧਾਰ ਮੰਨਿਆ ਜਾਂਦਾ ਵੀ ਡਾਟਾ ਦੇ ਆਧਾਰ ਦੇ ਉੱਤੇ ਜਿਹੜੀਆਂ ਫੈਕਟਸ ਐਂਡ ਫਿਗਰ, ਅੰਕੜਿਆਂ ਦੇ ਆਧਾਰ 'ਤੇ ਗੱਲ ਹੋਊਗੀ। ਤਾਂ ਕਿਉਂਕਿ ਅੱਜ ਸਿੱਖ ਡਾਇਸਪੋਰਾ ਬਹੁ ਗਿਣਤੀ ਜਿਹੜਾ ਆ ਉਹਨਾਂ ਮੁਲਕਾਂ 'ਚ ਬੈਠਾ, ਪੱਛਮੀ ਮੁਲਕਾਂ ਦੇ ਵਿੱਚ, ਤਾਂ ਜਦੋਂ ਅਸੀਂ ਮਾਡਰਨ ਅੱਜ ਦੇ ਦੌਰ ਦੇ ਵਿੱਚ ਜਿਹੜਾ ਸਿੱਖਾਂ ਦੇ ਉੱਤੇ ਸਟੇਟ ਰਿਪਰੈਸ਼ਨ ਹੋਇਆ ਆ, ਜਦੋਂ ਉਹਦੀ ਗੱਲ ਕਰਦੇ ਆ, ਉਹਦੀ ਗੱਲ ਕਿੱਥੇ ਕਰਾਂਗੇ? ਇੱਥੇ ਤਾਂ ਕਰ ਹੀ ਰਹੇ ਆ। ਇਹਦੇ ਨਾਲ ਜਿੱਥੇ ਜਿੱਥੇ ਸਾਡਾ ਡਾਇਸਪੋਰਾ ਬੈਠਾ ਉੱਥੇ ਗੱਲ ਹੋਊਗੀ। ਤਾਂ ਉਹ ਬੈਠਾ ਕਿੱਥੇ ਆ? ਪੱਛਮੀ ਮੁਲਕਾਂ 'ਚ। ਉਹ ਮੁਲਕ ਜਿਹੜੇ ਗੱਲ ਰੈਸ਼ਨੈਲਿਟੀ ਦੇ ਆਧਾਰ 'ਤੇ ਕਰਦੇ ਆ, ਫੈਕਟਸ ਦੇ ਆਧਾਰ 'ਤੇ ਕਰਦੇ ਆ, ਨੰਬਰ ਦੇ ਆਧਾਰ 'ਤੇ ਕਰਦੇ ਆ। ਤਾਂ ਭਾਈ Jaswant Singh Khalra ਦੀ ਜਿਹੜੀ ਅਪਰੋਚ ਸੀ ਵੀ ਅਸੀਂ ਠੀਕ ਆ ਕਹਿ ਰਹੇ ਆ ਪਿਛਲੇ ਲੰਮੇ ਸਮੇਂ ਤੋਂ ਵੀ ਸਾਡੇ ਨਾਲ ਧੱਕਾ ਹੋਇਆ, ਸਾਡੇ ਘੱਲੂਘਾਰਾ ਵਰਤਾਇਆ ਗਿਆ, ਨਸਲਕੁਸ਼ੀ ਹੋਈ ਆ, ਪਰ ਉਹ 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 ਦੇਸ਼ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਉਹ ਮੰਨਦੇ ਵੀ ਤੁਸੀਂ ਅੰਕੜੇ ਲਿਆਓ। ਤਾਂ ਉਹਨਾਂ ਨੇ ਉਹ ਕੰਮ ਕੀਤਾ ਵੀ ਉਹਨਾਂ ਨੇ ਇੱਕ ਅੰਕੜੇ ਕੱਢੇ ਆ ਵੀ ਜਿਹਦੇ ਆਧਾਰ ਤੇ ਉੱਤੇ ਅੱਜ ਵੀ ਵੇਖੋ ਤੁਸੀਂ, ਮੈਨੂੰ ਲੱਗਦਾ ਦਰਜਨਾਂ ਕੇਸ ਜਿਹੜੇ ਆ ਕੋਰਟਾਂ ਦੇ ਵਿੱਚ ਪੈਂਡਿੰਗ ਆ, ਦਰਜਨਾਂ ਕੇਸਾਂ 'ਚ ਫੈਸਲਾ ਆ ਚੁੱਕਾ ਆ ਵੀ ਉਹਨਾਂ ਨੇ ਉਹ ਕੰਮ ਕੀਤਾ, ਇੱਕ ਮੀਲ ਪੱਥਰ ਸਥਾਪਿਤ ਕੀਤਾ। ਤਾਂ ਭਾਈ Jaswant Singh Khalra ਸਾਡੇ ਸੰਘਰਸ਼ ਦੇ ਇੱਕ ਇਹੋ ਜਿਹੇ ਨਾਇਕ ਆ ਜਿਨ੍ਹਾਂ ਨੇ ਇੱਕ ਆਪਦੇ ਸਕੂਟਰ ਦੇ ਉੱਤੇ ਮਿਹਨਤ ਕਰਕੇ ਪਿੰਡ ਪਿੰਡ ਜਾ ਕੇ ਆਪਦੀ ਜਿਹੜੀ ਜਾਨ ਆ ਉਹ ਸੰਘਰਸ਼ ਦੇ ਲੇਖੇ ਲਾਈ, ਤੇ ਜਿਹਦਾ ਜਵਾਬ ਅੱਜ ਭਾਰਤੀ ਸਟੇਟ ਕੋਲ ਕਿਤੇ ਵੀ ਨਹੀਂ ਆ। ਸਾਰੀ ਦੁਨੀਆ ਦੇ ਵਿੱਚ ਅੱਜ ਸਿੱਖਾਂ ਦੇ ਉੱਤੇ ਜਿਹੜਾ ਜੈਨੋਸਾਈਡ ਵਾਪਰਿਆ, ਵੱਖ-ਵੱਖ ਮੁਲਕਾਂ ਦੀਆਂ ਅਸੈਂਬਲੀਆਂ ਉਹਨੂੰ ਰੈਕੋਗਨਾਈਜ਼ ਕਰ ਰਹੀਆਂ, ਈਵਨ ਕਿ ਭਾਰਤੀ ਸਟੇਟ ਦੇ ਵਿੱਚ ਵੀ ਦਿੱਲੀ ਅਸੈਂਬਲੀ ਨੇ ਉਹਨੂੰ ਜੈਨੋਸਾਈਡ ਰੈਕੋਗਨਾਈਜ਼ ਕੀਤਾ ਹੈ।
ਵਿਦੇਸ਼ਾਂ 'ਚ ਜਾ ਕੇ ਵੀ Jaswant Singh Khalra ਨੇ ਇੱਥੋਂ ਦੀ ਆਵਾਜ਼ ਚੱਕੀ ਸੀ, ਜੋ ਹੋ ਰਿਹਾ ਉਹਦਾ ਵਰਤਾਰੇ ਦਾ, ਉਸ ਸਮੇਂ ਉਹਨਾਂ ਨੇ ਆਵਾਜ਼ ਚੁੱਕੀ।
ਹਾਂ ਬਿਲਕੁਲ, ਵੇਖੋ ਅੱਜ ਜਦੋਂ ਅਸੀਂ ਯੂਨੀਵਰਸਿਟੀ 'ਚ, ਹੁਣ ਇਹ ਗੱਲ ਵੀ ਅਸੀਂ ਉਹਨਾਂ ਨੂੰ ਨਾਇਕ ਕਿਉਂ ਮੰਨਦੇ ਹਾਂ ਨਾ, ਵੀ ਜਦੋਂ ਯੂਨੀਵਰਸਿਟੀਆਂ 'ਚ ਅਸੀਂ ਕੰਮ ਸ਼ੁਰੂ ਕੀਤਾ ਆ ਤਾਂ ਵੇਖੋ ਜਿਹੜੀ ਪੰਜਾਬ ਯੂਨੀਵਰਸਿਟੀ ਆ ਜਾਂ ਯੂਨੀਵਰਸਿਟੀਆਂ ਹੁੰਦੀਆਂ, ਉਹ ਇਹੋ ਜਿਹੀ ਸਪੇਸ ਆ ਵੀ ਉੱਥੇ ਜਿਹੜੀ ਸਿੱਖ ਆਈਡੀਓਲੋਜੀ ਦੀ ਗੱਲ ਆ ਉਹ ਬਹੁਤ ਹਾਸ਼ੀਏ 'ਤੇ ਧੱਕੀ ਜਾ ਚੁੱਕੀ ਆ, ਕਿਉਂਕਿ ਜਿੰਨਾ ਪ੍ਰੋਫੈਸਰ ਲੌਬੀ ਆ ਉਹਨਾਂ ਦੇ ਵਿੱਚ ਲੈਫਟ ਲਿਬਰਲ ਦਾ ਬੋਲਬਾਲਾ ਆ, ਜਿਹੜੇ ਕਿ ਖੁੱਲ੍ਹ ਕੇ ਸਿੱਖਾਂ ਦੇ ਸੰਘਰਸ਼ ਦੇ ਖਿਲਾਫ, ਸਿੱਖਾਂ ਦੀ ਆਇਡੈਂਟੀਟੀ ਦੇ ਖਿਲਾਫ, ਸਿੱਖਾਂ ਦੇ ਆਜ਼ਾਦ ਰਾਜ ਦੇ ਖਿਲਾਫ ਬੋਲਦੇ ਆ। ਤਾਂ ਉੱਥੇ ਮਾਹੌਲ ਇੱਕ ਇਹੋ ਜਿਹਾ ਸਿਰਜਿਆ ਗਿਆ ਕਿ ਜਿੱਥੇ ਤੁਸੀਂ ਵਿਦਿਆਰਥੀਆਂ ਤੱਕ ਜੇ ਤੁਸੀਂ ਗੱਲ ਲੈ ਕੇ ਜਾਂਦੇ ਹੋ ਸਿੱਖ ਸੰਘਰਸ਼ ਦੀ, ਤਾਂ ਉੱਥੇ ਕੋਈ ਪੇਸ਼ ਨਹੀਂ ਜਾਂਦੀ, ਬੜੀ ਛੇਤੀ ਲੇਬਲ ਕਰਕੇ ਤੇ ਜਿਹੜਾ ਪਾਸੇ ਕਰ ਦਿੱਤਾ ਜਾਂਦਾ। ਭਾਈ Jaswant Singh Khalra ਦੀ ਇੱਕ ਇਹੋ ਜਿਹੀ ਸ਼ਖਸੀਅਤ ਆ ਜਿਹਦੇ ਉੱਤੇ ਚਾਹੇ ਕੋਈ ਕਿੱਡਾ ਵੀ ਰਾਸ਼ਟਰਵਾਦੀ ਹੋਵੇ, ਕਿੱਡਾ ਵੀ ਲਿਬਰਲ ਹੋਵੇ, ਲੈਫਟ ਹੋਵੇ, ਵੀ ਕੋਈ ਬੰਦਾ ਕਿੰਤੂ ਨਹੀਂ ਕਰ ਸਕਦਾ ਵੀ ਜਿਹੜਾ ਕੰਮ ਉਹਨਾਂ ਨੇ ਕੀਤਾ ਆ। ਤਾਂ ਸਾਨੂੰ ਇਹ ਲੱਗਾ ਕਿ ਸਟੂਡੈਂਟਸ ਦੇ ਵਿੱਚ ਵੇਖੋ ਜਿਹੜਾ ਸੰਘਰਸ਼ ਹੁੰਦਾ ਆ ਉਹਦੇ ਵਿੱਚ ਇੱਕ ਧਿਰ ਲੜ ਰਹੀ ਹੁੰਦੀ ਆ ਸਿੱਖਾਂ ਦਾ, ਮੰਨ ਲਓ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਉਹ ਸਿੱਖ ਨੇ ਜਿਹੜੇ ਹਥਿਆਰ ਚੁੱਕ ਕੇ ਲੜ ਰਹੇ ਆ, ਜਿਹੜੇ ਸ਼ਹਾਦਤਾਂ ਦੇ ਰਹੇ ਆ, ਉਹਨਾਂ ਦੇ ਪਰਿਵਾਰ ਤਸੀਹੇ ਝੱਲ ਰਹੇ ਆ। ਤਾਂ ਇੱਕ ਉਹ ਵੀ ਸੈਕਸ਼ਨ ਸਿੱਖਾਂ ਦੇ ਵਿੱਚੋਂ ਹੀ ਜਿਹੜਾ ਸਟੇਟ ਦੇ ਪਾਸੇ ਖੜ੍ਹ ਗਿਆ ਜਾ ਕੇ, ਜਿਹਦੇ ਵਿੱਚ ਕੁਲਦੀਪ ਬਰਾੜ ਵਰਗੇ, ਕੇ ਪੀ ਐਸ ਗਿੱਲ ਵਰਗੇ, ਬੈਂਤੇ ਬੁੱਚੜ ਵਰਗੇ, ਉਹ ਸਿੱਖ ਪਰਿਵਾਰਾਂ ਚੋਂ ਹੀ। ਤਾਂ ਇਹ ਦੋ ਸੈਕਸ਼ਨ ਆ, ਪਰ ਉਹਦੇ ਵਿੱਚ ਇੱਕ ਵੱਡਾ ਹਿੱਸਾ ਹੁੰਦਾ ਆ ਜਿਹੜਾ ਕਿਸੇ ਵੀ ਚੀਜ਼ ਦਾ ਹਿੱਸਾ ਨਹੀਂ ਬਣਦਾ। ਨੱਬੇ ਪਰਸੈਂਟ ਤੋਂ ਵੱਧ ਉਹ ਲੋਕ ਹੁੰਦੇ ਆ ਕਿ ਉਹ ਕਿੱਧਰ ਖੜਨਗੇ, ਇਹ ਉਹ ਚੀਜ਼ ਡਿਸਾਈਡ ਕਰਦੀ ਵੀ ਸੰਘਰਸ਼ ਕਾਮਯਾਬ ਹੋਣਾ ਕਿ ਸੰਘਰਸ਼ ਫੇਲ ਹੋਣਾ ਆ। ਜੇ ਉਹ ਸਟੇਟ ਦੇ ਪੱਖ 'ਚ ਜਾਂਦੇ ਆ ਤਾਂ ਸੰਘਰਸ਼ ਤੁਹਾਡਾ ਖਤਮ ਹੋ ਜਾਂਦਾ ਆ। ਜੇ ਉਹ ਹਿੱਸਾ ਜਿਹੜਾ ਜਿਹੜਾ ਨਿਊਟਰਲ ਆ, ਜਿਹਨੇ ਸਾਰਾ ਕੁਝ ਸਫਰ ਕਰਨਾ, ਆਪਦੇ ਪਿੰਡੇ 'ਤੇ ਹੰਢਾਉਣਾ, ਜੇ ਉਹਦੀ ਹਮਦਰਦੀ ਤੁਹਾਡੀ ਲਹਿਰ ਨਾਲ ਜੁੜਦੀ ਆ ਤਾਂ ਬੜੀ ਵੱਡੀ ਸੰਭਾਵਨਾ ਹੁੰਦੀ ਹੈ ਕਿ ਲਹਿਰ ਕਾਮਯਾਬ ਹੋ ਜੂਗੀ। ਭਾਈ ਖਾਲੜਾ ਦੀ ਸ਼ਖਸੀਅਤ ਇਹੋ ਜਿਹੀ ਆ ਕਿ ਉਹ ਇੱਕ ਜਿਹੜਾ ਵੱਡਾ ਹਿੱਸਾ ਆ ਜਿਹਦੇ ਵਿੱਚ ਚਾਹੇ ਕੋਈ ਸਰਕਾਰੀ ਨੌਕਰੀਆਂ ਕਰਦਾ, ਕੋਈ ਅਫਸਰ ਆ, ਕੋਈ ਲੀਡ ਕਲਾਸ ਆ, ਕਿਸੇ ਵੀ ਤਰ੍ਹਾਂ ਦਾ ਪੜ੍ਹੇ ਲਿਖੇ, ਹਰ ਵਰਗ ਦੇ ਭਾਈ ਖਾਲੜਾ ਅਪੀਲ ਕਰਦਾ ਆ। ਭਾਈ ਖਾਲੜਾ ਦੀ ਸ਼ਖਸੀਅਤ ਹਰ ਵਰਗ ਨੂੰ ਆਪਣੇ ਵੱਲ ਖਿੱਚਦੀ ਆ ਤੇ ਜਦੋਂ ਭਾਈ ਖਾਲੜਾ ਦੇ ਰਾਹੀਂ ਸੰਘਰਸ਼ ਨੂੰ ਵੇਖਦੇ ਆ ਤਾਂ ਇੱਕ ਠੀਕ ਹੈ, ਇੱਕ ਸੈਕਸ਼ਨ ਤਾਂ ਉਹ ਆ ਜਿਹੜੇ ਲੜ ਹੀ ਰਹੇ ਲਗਾਤਾਰ, ਇੱਕ ਸੈਕਸ਼ਨ ਉਹ ਜਿਹੜਾ ਕਹਿੰਦਾ ਮੈਨੂੰ ਕੋਈ ਲੈਣਾ ਦੇਣਾ ਨਹੀਂ, ਪਰ ਭਾਈ ਖਾਲੜਾ ਦੀ ਸ਼ਖਸੀਅਤ ਇੱਕ ਇਹੋ ਜਿਹੀ ਆ ਵੀ ਉਹ ਸਾਰੇ ਸੈਕਸ਼ਨ ਨੂੰ ਖਿੱਚ ਕੇ ਜਿਹੜਾ ਸੰਘਰਸ਼ ਵਾਲੇ ਪਾਸੇ ਲੈ ਕੇ ਆਉਂਦੀ ਆ। ਤਾਂ ਅਸੀਂ ਉਹਨਾਂ ਦੇ ਰਾਹੀਂ ਜਿਹੜਾ ਕੰਮ ਆ ਵੀ ਉਹ ਇੱਕ ਵੱਡੇ ਸੈਕਸ਼ਨ ਨੂੰ ਜਿਹੜਾ ਆ ਉਹ ਅਪੀਲ ਕਰਕੇ ਆਪਾਂ ਆਪਣੇ ਸੰਘਰਸ਼ ਦੇ ਵਾਲੇ ਪਾਸੇ ਲਿਆ ਸਕਦੇ ਆ। ਜਿੱਦਾਂ ਅੱਜ ਇੱਥੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਹੋਈ ਰਿਪਨ ਦੌਲ ਬਜਾਜ ਦੀ, ਭਾਈ ਘੁਮਾਣ ਨੇ ਗੱਲ ਕੀਤੀ ਠੀਕ ਹੈ ਨਾ, ਵੀ ਜਿਹਨੇ ਕੇ ਪੀ ਐਸ ਗਿੱਲ ਦੇ ਖਿਲਾਫ ਉਹਨਾਂ ਸਮਿਆਂ 'ਚ ਕੇਸ ਲੜਿਆ, ਉਹਨਾਂ ਦੀ ਰੀਸੈਂਟ ਇੱਕ ਇੰਟਰਵਿਊ ਆਈ ਹੈ ਚੈਨਲ ਦੇ ਉੱਪਰ, ਉਹਦੇ ਵਿੱਚ ਵੀ ਉਹ ਭਾਈ ਖਾਲੜਾ ਦਾ ਜ਼ਿਕਰ ਕਰ ਰਹੇ ਆ ਵੀ ਜਿਹੜਾ ਉਹ ਸੈਕਸ਼ਨ ਆ ਜਿਹੜਾ ਸਟੇਟ ਦੀ ਪਾਵਰ ਹੰਢਾ ਰਿਹਾ ਆ, ਉਹਦੇ ਵੱਡੇ ਅਹੁਦਿਆਂ 'ਤੇ ਬੈਠਾ ਆ, ਉਹਦੇ ਵਿੱਚ ਵੀ ਜੇ ਚਰਚਾ ਭਾਈ ਖਾਲੜੇ ਦੀ ਆ ਤਾਂ ਤੁਸੀਂ ਸੋਚੋ ਵੀ ਉਹ ਸ਼ਹਾਦਤ ਕਿੱਡੀ ਵੱਡੀ ਆ ਤੇ ਉਹ ਗੱਲ ਹੌਲੀ ਹੌਲੀ ਕਿੱਥੋਂ ਤੱਕ ਪਹੁੰਚ ਜੂਗੀ। ਤਾਂ ਕਰਕੇ ਉਹਨਾਂ ਦੀ ਸ਼ਖਸੀਅਤ ਬਾਰੇ ਜਿਹੜੀ ਆ ਕਿਤਾਬ ਰਿਲੀਜ਼ ਹੋਈ ਆ ਵੀ ਉਹਨਾਂ ਦੀ ਇੰਨੀ ਕੁ ਵੱਡੀ ਘਾਲਣਾ ਆ ਜਿਹਦੇ ਉੱਤੇ ਪੀ ਐਚ ਡੀ ਦੇ ਥੀਸਿਸ ਲਿਖੇ ਜਾ ਸਕਦੇ ਆ, ਜਿਹਦੇ ਆਧਾਰ 'ਤੇ ਹਜੇ ਤਾਂ ਮੈਂ ਕਹਿੰਦਾ ਵੀ ਟਿਪ ਆਫ the iceberg ਕੰਮ ਸਾਹਮਣੇ ਆਇਆ, ਵੀ ਬਹੁਤ ਥੋੜ੍ਹਾ ਕੰਮ ਸਾਹਮਣੇ ਆਇਆ। ਇਹਦੇ ਉੱਤੇ ਯੂਨੀਵਰਸਿਟੀਆਂ ਦੇ ਵਿੱਚ ਹਿਊਮਨ ਰਾਈਟ ਜਿਹੜੇ ਡਿਪਾਰਟਮੈਂਟ ਆ ਉਹਨਾਂ ਦੇ ਨਾਮ ਰੱਖੇ ਜਾ ਸਕਦੇ ਆ, ਉਹਨਾਂ ਦੇ ਨਾਮ 'ਤੇ ਸੰਸਥਾਵਾਂ ਚਲਾਈਆਂ ਜਾ ਸਕਦੀਆਂ ਆ, ਉਹਨਾਂ ਦੇ ਨਾਂ 'ਤੇ ਰਿਸਰਚ ਇੰਸਟੀਚਿਊਟ ਚਲਾਏ ਜਾ ਸਕਦੇ ਆ ਕਿ ਦੁਨੀਆ 'ਚ ਕਿਵੇਂ ਹਿਊਮਨ ਰਾਈਟ ਵਾਇਲੇਸ਼ਨ ਹੋਈ, ਕਿਵੇਂ ਲੋਕਾਂ ਨੇ ਡਿਫੈਂਡ ਕੀਤਾ, ਪੰਜਾਬ ਦਾ ਕੇਸ ਕੀ ਆ, ਸਿੱਖਾਂ ਦਾ ਕੇਸ ਕੀ ਆ, ਹਿੰਦੁਸਤਾਨ ਦੇ ਵਿੱਚ ਹੋਰ ਕਿਹੜੇ ਕਿਹੜੇ ਖਿੱਤਿਆਂ 'ਚ ਹਿਊਮਨ ਰਾਈਟ ਵਾਇਲੇਸ਼ਨ ਹੋ ਰਹੀ ਆ। ਆਪਾਂ ਵੇਖਿਆ ਰਾਮ ਨਾਰਾਇਣ ਕੁਮਾਰ ਵਰਗੇ ਜਿਹੜੇ ਸਾਰੇ ਨਾਰਥ ਈਸਟ 'ਚ ਕੀ ਹੋ ਰਿਹਾ, ਸਾਊਥ 'ਚ ਕੀ ਹੋ ਰਿਹਾ, ਉੱਥੇ ਕੰਮ ਕਰਦੇ ਆ ਕੇ ਜਿੱਥੇ ਕਿਸੇ ਨੂੰ ਸਾਥੀ ਚੁਣਦੇ ਆ ਤਾਂ ਭਾਈ ਖਾਲੜੇ ਨੂੰ ਚੁਣਦੇ ਆ। ਤਾਂ ਅਸੀਂ ਉਹਨਾਂ ਸਾਰੇ ਦੱਬੇ ਕੁਚਲੇ ਲੋਕ ਜਿਹੜੇ ਭਾਰਤੀ ਸਟੇਟ ਦੇ ਰਿਪਰੈਸ਼ਨ ਦਾ ਸ਼ਿਕਾਰ ਆ, ਉਹਨਾਂ ਨੂੰ ਵੀ ਇਸ ਅੰਬਰੇਲਾ ਦੇ ਥੱਲੇ ਲਿਆ ਸਕਦੇ ਆ, ਉਹ ਭਾਈ ਖਾਲੜਾ ਦੀ ਸ਼ਖਸੀਅਤ ਦੇ ਬਦੌਲਤ।
ਅੱਛਾ, ਜਦੋਂ ਮੁੰਡਿਆਂ ਦੇ ਵਿੱਚ, ਬੱਚੀਆਂ ਬੱਚਿਆਂ ਦੇ ਵਿੱਚ ਤੁਸੀਂ ਗੱਲ ਰੱਖਦੇ ਹੋ ਕਿ ਉਹ ਨੌਜਵਾਨ ਸੁਣਨਾ ਚਾਹੁੰਦੇ ਆ? ਕੁਝ ਪਰਸੈਂਟ ਉਹ ਵੀ ਮਿਲਦੇ ਹੋਣਗੇ ਜੇ ਕਹਿੰਦੇ ਨੇ ਯਾਰ ਕਿਹੜੀਆਂ ਗੱਲਾਂ ਕਰ ਰਹੇ ਹੋ Jaswant Singh Khalra ਜੀ ਬਾਰੇ, ਕੁਝ ਕਹਿੰਦੇ ਹੋਣਗੇ ਕਿ ਸਾਨੂੰ ਇਤਿਹਾਸ ਦੱਸੋ ਇਹਦੇ ਬਾਰੇ।
ਹਾਂ ਬਿਲਕੁਲ, ਉਹਨਾਂ ਦੇ ਵਿੱਚ ਬਹੁਤ ਰੁਚੀ ਹੈ ਭਾਈ ਖਾਲੜਾ ਦੇ ਬਾਰੇ ਜਾਣਨ ਦੀ। ਖਾਸ ਕਰਕੇ ਅਸੀਂ ਦੋ ਹਜ਼ਾਰ ਤੇ ਉੱਨੀ ਦੇ ਵਿੱਚ ਪਹਿਲੀ ਵਾਰੀ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਕੇਂਦਰ ਦੇ ਉੱਤੇ ਭਾਈ Jaswant Singh Khalra ਦਾ ਫਲੈਕਸ ਹੈ ਜਿਹੜਾ ਛੇ ਪੰਜ ਛੇ ਸਤੰਬਰ ਦੀ ਗੱਲ ਆ, ਉਹ ਆਪਾਂ ਲਟਕਾਇਆ ਸੀ। ਤਾਂ ਉਦੋਂ ਬਹੁਤ ਘੱਟ ਬੱਚਿਆਂ ਨੂੰ ਪਤਾ ਸੀ, ਪਰ ਇਹ ਆ ਵੀ ਸਾਡਾ ਕੰਟੈਕਟ ਨੰਬਰ ਉਹਦੇ 'ਤੇ ਸੀ। ਸਾਰਾ ਦਿਨ ਆਪਾਂ ਉੱਥੇ ਖੜ੍ਹੇ ਰਹੇ ਹਾਂ, ਉਹਦੇ ਲਈ ਸਾਨੂੰ ਅਥਾਰਟੀ ਨਾਲ ਲੜਨਾ ਵੀ ਪਿਆ। ਉਦੋਂ ਇਲੈਕਸ਼ਨ ਵਾਲਾ ਤਾਂ ਚਲੋ ਸਾਰੀ ਦੁਨੀਆ ਨੇ ਵੇਖਿਆ, ਪਰ ਉਦੋਂ ਦੋ ਸਾਲ ਪਹਿਲਾਂ, ਕਰੋਨਾ ਤੋਂ ਪਹਿਲਾਂ ਆਪਾਂ ਉਹ ਫਲੈਕਸ ਉੱਥੇ ਲਾਇਆ, ਸਾਰਾ ਦਿਨ ਹੀ ਖੜ੍ਹੇ ਰਹੇ। ਬੜੀ ਵੱਡੀ ਗਿਣਤੀ 'ਚ ਵਿਦਿਆਰਥੀ ਆਏ, ਵਹਿੰਦੇ ਰਹੇ ਤਸਵੀਰ, ਸਾਡੇ ਨਾਲ ਗੱਲ ਕਰਦੇ ਰਹੇ ਵੀ ਇਹ ਕੌਣ। ਆਪਾਂ ਸਾਰਾ ਦਿਨ ਉਹਨਾਂ ਬਾਰੇ ਦੱਸਦੇ ਰਹੇ, ਇੱਕ ਛੋਟਾ ਜਿਹਾ ਪਰਚਾ ਲਿਖਿਆ ਸੀ। ਤਾਂ ਮਤਲਬ ਉੱਥੋਂ ਅਸੀਂ ਕੰਮ ਸ਼ੁਰੂ ਕੀਤਾ। ਉੱਥੋਂ ਵਿਦਿਆਰਥੀਆਂ ਦੇ ਵਿੱਚ ਇੱਕ ਰੁਚੀ ਵਧੀ ਵੀ ਹਾਂ ਵੀ ਕੋਈ ਬੰਦਾ ਇੰਨਾ ਵੀ ਕੰਮ ਕਰ ਸਕਦਾ ਵੀ ਜਿਹੜਾ ਅਸੀਂ ਐਵੇਂ ਕਹਿ ਦਿੰਦੇ ਹਾਂ ਇੰਨੇ ਹਜ਼ਾਰਾਂ ਦਾ ਬੰਦਾ ਮਾਰਿਆ ਗਿਆ, ਵੀ ਕੋਈ ਕਿਸੇ ਨੇ ਡੇਟਾ ਫਿਗਰ ਦੇ ਉੱਪਰ ਵੀ ਕੰਮ ਕੀਤਾ ਆ। ਤਾਂ ਫਿਰ ਅਸੀਂ ਭਾਈ ਖਾਲੜਾ ਦੀ ਜਿਹੜੀ ਸਪੀਚ ਆ, ਜਿਹੜਾ ਲਿਖਿਆ ਮਤਲਬ ਨਾਮ ਹੀ ਹੈ ਡਾਰਕਨੈਸ ਡਿਫਾਈਡ, ਜਿਹੜੀ ਉਹ ਲਘੂ ਕਥਾ ਤੋਂ ਸ਼ੁਰੂ ਕਰਦੇ ਆ ਕਿ ਜਦੋਂ ਸਾਰੀ ਦੁਨੀਆ 'ਚ ਹਨੇਰਾ ਛਾ ਗਿਆ ਸੀ ਤਾਂ ਇੱਕ ਦੀਵੇ ਨੇ ਸਿਰ ਚੁੱਕਿਆ ਤੇ ਉਹਨੇ ਇਹ ਕਿਹਾ ਵੀ ਘੱਟੋ ਘੱਟ ਮੈਂ ਆਪਣੇ ਦੁਆਲੇ 'ਤੇ ਜਿਹੜਾ ਵਾ ਹਨੇਰੇ ਨੂੰ ਨਹੀਂ ਲੱਗਣ ਦਊਂਗਾ। ਤਾਂ ਅਸੀਂ ਉਹ ਜਿਹੜੀ ਸਪੀਚ ਸੀ ਭਾਈ ਖਾਲੜੇ ਦੀ, ਉਹਨੂੰ ਆਪਾਂ ਉਹਦਾ ਤਰਜਮਾ ਵੀ ਕੀਤਾ ਅੰਗਰੇਜ਼ੀ 'ਚ, ਤਾਂ ਉਹ ਪੰਜਾਬੀ ਅੰਗਰੇਜ਼ੀ ਦੋਵਾਂ ਦੇ ਵਿੱਚ ਛਾਪ ਕੇ ਆਪਾਂ ਵਿਦਿਆਰਥੀਆਂ ਨੂੰ ਵੰਡੀ। ਫਿਰ ਉਹਨਾਂ ਦਾ ਜਿਹੜਾ ਪੱਚੀ ਮਿੰਟ ਦਾ ਲੈਕਚਰ ਆ ਜਿਹੜਾ ਕੈਨੇਡਾ ਦੇ ਵਿੱਚ ਆ, ਆਪਾਂ ਉਹ ਸ਼ੇਅਰ ਕੀਤਾ। ਉਹ ਇੰਨਾ ਕੁ ਜ਼ਿਆਦਾ ਸੁਣਿਆ ਵਿਦਿਆਰਥੀਆਂ ਨੇ। ਉਹ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਵੀ ਹਾਂ ਵੀ ਅਸੀਂ ਸਹੀ ਡਾਇਰੈਕਸ਼ਨ ਜਾ ਰਹੇ ਹਾਂ, ਤੇ ਅਸੀਂ ਮਤਲਬ ਲਗਾਤਾਰ ਹੀ ਭਾਈ ਖਾਲੜਾ ਦਾ ਜਿਹੜੇ ਮਤਲਬ ਕਹਿ ਸਕਦੇ ਹਾਂ ਵੀ ਜੋ ਉਹਨਾਂ ਨੇ ਡਾਇਰੈਕਸ਼ਨ ਦੱਸੀ ਆ, ਆਪਾਂ ਉਹਦੇ ਉੱਤੇ ਕੰਮ ਕਰ ਰਹੇ ਹਾਂ। ਬਿਲਕੁਲ।
ਅੱਜ ਦੀ ਕਿਤਾਬ ਖਾਸ ਕਰਕੇ ਜਿਹੜੀ ਰਿਲੀਜ਼ ਹੋਈ ਆ ਅੰਗਰੇਜ਼ੀ ਭਾਸ਼ਾ ਦੇ ਵਿੱਚ, ਜਿੱਥੋਂ ਤੱਕ ਨਹੀਂ ਸੁਨੇਹਾ ਪੰਜਾਬੀ ਨਹੀਂ ਪੜ੍ਹ ਸਕਦੇ ਬੱਚੇ, ਬਹੁਤਾਤ ਸਾਡੇ ਬੱਚੇ ਵੀ ਜਿਹੜੇ ਅੰਗਰੇਜ਼ੀ 'ਚ ਉੱਚੀ ਜਾ ਸਕਦੇ ਆ, ਉਹਨਾਂ ਦਾ ਇੱਕ ਚੰਗਾ ਸੁਨੇਹਾ ਵਾ Ajmer Singh ਜੀ ਦਾ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ, ਵੇਖੋ ਇੱਕ ਤਾਂ ਹੁੰਦਾ ਵੀ ਤੁਸੀਂ ਆਪਦੇ ਲੋਕਾਂ ਨੂੰ ਗੱਲ ਦੱਸਣੀ ਆ, ਉਹ ਪੰਜਾਬ ਦਾ ਵੱਡਾ ਹਿੱਸਾ ਜਾਣ ਚੁੱਕਾ ਆ ਜਾਂ ਜਾਣ ਰਿਹਾ ਆ, ਉਹ ਜਾਣਿਆ ਹੀ ਜਾਊਗਾ।
ਪਰ ਗੱਲ ਇਹ ਆ ਵੀ ਤੁਹਾਡੀ ਗੱਲ ਕੌਮਾਂਤਰੀ ਜਿਹੜੀ ਅਪਰੋਚ ਭਾਈ ਖਾਲੜੇ ਨੇ ਲਈ ਆ ਵੀ ਕੈਨੇਡਾ ਜਾਓ, ਇੰਗਲੈਂਡ ਜਾਓ, ਉਹਨਾਂ ਮੁਲਕਾਂ ਨੂੰ ਜਾ ਕੇ ਦੱਸੋ, ਉਹ ਅਪਰੋਚ ਮੈਂ ਕਹਿੰਦਾ ਵੀ ਇਹ ਕਿਤਾਬ ਉਹ ਗੱਲ ਨੂੰ ਉੱਥੇ ਲੈ ਕੇ ਜਾਊਗੀ। ਇਹ ਕਿਤਾਬ ਜਦੋਂ ਅਸੀਂ ਪੜ੍ਹਦੇ ਹਾਂ, ਜਿੱਥੇ ਤਾਂ ਉਹਨਾਂ ਦੀ ਜੀਵਨੀ ਆ, ਉਹਨਾਂ ਨੇ ਕਿਵੇਂ ਕੰਮ ਕੀਤਾ ਆ, ਕਿਵੇਂ ਕਿਵੇਂ ਪੁਲਿਸ ਨੇ ਮਤਲਬ ਜਿਹੜੇ ਵੱਡੇ ਕਾਂਡ ਹੋਏ ਆ ਵੀ ਕਿਵੇਂ ਨਿਰਦੋਸ਼ੇ ਲੋਕ ਮਾਰੇ, ਉਹਦਾ ਸਾਰਾ ਜ਼ਿਕਰ ਆ, ਕਿਵੇਂ ਭਾਈ ਖਾਲੜਾ ਜੀ ਨੇ ਆਪਣੀ ਪੂਰੀ ਟੀਮ ਸਮੇਤ ਉੱਥੇ ਮੋਰਚਾ ਲਾਇਆ, ਉਹਦੇ ਵਿੱਚ ਅਕਾਊਂਟੇਬਲ ਬਣਾਇਆ ਬੰਦਿਆਂ ਨੂੰ, ਉਹ ਸਾਰਾ ਦਾ ਜ਼ਿਕਰ ਆ। ਉਹਦੇ ਨਾਲ ਖਾਸ ਚੀਜ਼ ਆ ਜਿਹੜੀ ਉਹ ਭਾਈ ਖਾਲੜਾ ਦੇ ਲੇਖ ਨੇ ਇਸ ਕਿਤਾਬ ਦਾ ਹਿੱਸਾ, ਜਿਹਦੇ ਵਿੱਚ ਉਹਨਾਂ ਨੇ ਜਿਹੜੀ ਸਿੱਖ ਸਿਧਾਂਤ ਦੀ ਗੱਲ ਕੀਤੀ ਆ, ਸਿੱਖਾਂ ਦੇ ਕੌਮੀ ਘਰ, ਆਜ਼ਾਦ ਕੌਮੀ ਘਰ ਦੀ ਜਿੱਡੀ ਸੋਹਣੀ ਉਹਨਾਂ ਨੇ ਵਿਆਖਿਆ ਕੀਤੀ ਆ, ਜਿੰਨਾ ਕੇਸ ਸੋਹਣਾ ਤਿਆਰ ਕੀਤਾ ਆ, ਉਹ ਵੀ ਨਾਲ ਜਾਊਗਾ। ਇਹ ਕੰਪਲੀਮੈਂਟਰੀ ਆ ਵੀ ਜਿੱਥੇ ਆਪਾਂ ਉਹਨਾਂ ਦੀ ਘਾਲਣਾ, ਜੋ ਸਾਡੇ ਤੇ ਰਿਪਰੈਸ਼ਨ ਹੋਇਆ, ਜੋ ਉਹਨਾਂ ਨੇ ਸੰਘਰਸ਼ ਕੀਤਾ, ਇਹ ਦੁਨੀਆ ਨੂੰ ਦੱਸਣ 'ਚ ਕਾਮਯਾਬ ਹੋਵਾਂਗੇ। ਉਹਦੇ ਨਾਲ ਉਹਨਾਂ ਦੀ ਕਲਮ ਦੇ ਰਾਹੀਂ ਜੋ ਆਈਡੀਆ ਸਿੱਖਾਂ ਦੀ ਸਟੇਟ ਦਾ ਆ, ਉਹ ਵੀ ਉਹਨਾਂ ਮੁਲਕਾਂ ਤੱਕ, ਉਹਨਾਂ ਲੋਕਾਂ ਤੱਕ ਜਾਊਗਾ। ਤੇ ਇਹ ਗੱਲ ਬੜੀ ਛੇਤੀ ਕੌਮਾਂਤਰੀ ਪੱਧਰ ਤੇ ਵੇਖੋ ਤੁਸੀਂ ਅੱਜ ਕੈਨੇਡਾ 'ਚ, ਹੋਰ ਮੁਲਕਾਂ 'ਚ ਪਾਰਕਾਂ ਦੇ ਨਾਮ, ਸਕੂਲਾਂ ਦੇ ਨਾਮ ਭਾਈ ਖਾਲੜਾ ਦੇ, ਠੀਕ ਹੈ ਨਾ? ਵੀ ਜਿਵੇਂ ਦੁਨੀਆ ਦੇ ਵਿੱਚ ਕਿਤੇ ਮਦਰ ਟਰੇਸਾ ਮਸ਼ਹੂਰ ਹੋਈ ਆ, ਨੈਲਸਨ ਮੰਡੇਲਾ ਮਸ਼ਹੂਰ ਹੋਇਆ ਆ, ਤਾਂ ਉਵੇਂ ਹੀ ਭਾਈ ਖਾਲੜਾ ਦੀ ਸ਼ਖਸੀਅਤ ਆ ਜਿੰਨੇ ਹਜੇ ਉਹਨਾਂ ਦੀ ਸ਼ਹਾਦਤ ਨੇ ਦੂਣ ਸਵਾਇਆ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ।
ਯਾਰ, ਤੁਹਾਡੀ ਰੁਚੀ ਕਿੱਦਾਂ ਬਣੀ ਸੀ? ਕਿਉਂਕਿ ਹਮੇਸ਼ਾ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਜਾਂ ਪੜ੍ਹਦੇ ਹਾਂ, ਊੜਾ ਐੜਾ ਏ ਬੀ ਸੀ, ਹਿੰਦੀ ਦਾ ਕਾਇਦਾ ਲਾ ਲਓ, ਉਹ ਤੋਂ ਬਾਅਦ 'ਚ ਉੱਚ ਪੱਧਰੀ ਪੜ੍ਹਾਈ ਚੱਲ, ਤੁਹਾਡੀ ਰੁਚੀ ਤੁਹਾਨੂੰ ਕਦੋਂ ਪਤਾ ਲੱਗਣਾ ਚਾਲੂ ਹੋਇਆ ਇਹਨਾਂ ਬਾਰੇ ਜਾਂ ਬਾਕੀ ਸ਼ਹੀਦਾਂ ਬਾਰੇ, ਕਦੋਂ ਰੁਚੀ?
ਅਸੀਂ ਵੇਖੋ ਬਚਪਨ ਤੋਂ ਹੀ ਜਿਹੜੀ ਮੈਗਜ਼ੀਨ ਹੈ ਨਾ, ਸਾਡੇ ਭੂਆ ਉਹਨਾਂ ਦੇ ਘਰ ਆਉਂਦੀ ਹੁੰਦੀ ਸੀ, ਜਿਹੜੀਆਂ ਅੰਮ੍ਰਿਤਸਰ ਤੋਂ ਵੰਗਾਰ ਛਪਦੀ ਇੱਕ ਫਤਿਹਨਾਮਾ, ਤਾਂ ਉਹ ਮੈਂ ਜਦੋਂ ਜਾਣਾ ਉਹ ਸਾਰੇ ਸਾਲ ਦੀਆਂ ਪੜ੍ਹਨੀਆਂ ਜਾ ਕੇ ਵੀ ਚਲੋ ਪਤਾ ਲੱਗਾ। ਫਾਦਰ ਸਾਹਿਬ ਵੀ ਦੱਸਦੇ ਰਹੇ ਆ, ਸਾਡੇ ਪਿੰਡੋਂ ਕਾਫੀ ਲੋਕ ਸ਼ਹੀਦ ਵੀ ਹੋਏ ਆ ਅੰਦਰ, ਜਿਹੜਾ ਜੂਨ ਚੁਰਾਸੀ ਦਾ ਘੱਲੂਘਾਰਾ ਵਾਪਰਿਆ, ਉਦੋਂ ਬਾਅਦ ਸਾਡੇ ਪਿੰਡੋਂ ਬੜੇ ਖਾੜਕੂ ਲਹਿਰ ਦੇ ਵਿੱਚ ਵੀ ਸ਼ਹੀਦ ਹੋਏ, ਸੁਣਦੇ ਰਹੀਦਾ ਸੀ। ਪਰ ਉਹ ਜਦੋਂ ਮਤਲਬ ਆਪਾਂ ਬੇਰਿੰਗ ਕਾਲਜ ਪੜ੍ਹਦੇ ਹੁੰਦੇ ਹਾਂ, ਉਦੋਂ ਬੇਅਦਬੀ ਵਾਲਾ ਕਾਂਡ ਹੋਇਆ, ਉਦੋਂ ਬਾਅਦ ਰੋਡ ਜਾਮ ਹੋਇਆ, ਉਹਦੇ ਵਿੱਚ ਵੀ ਆਪਾਂ ਸ਼ਾਮਲ ਹੁੰਦੇ ਰਹੇ ਹਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ। ਉੱਥੋਂ ਆਪਾਂ ਜਦੋਂ ਸਾਰਾ ਉੱਥੋਂ ਹੀ ਫਿਰ Ajmer Singh ਦੇ ਲੈਕਚਰ ਉਦੋਂ ਛੇਤੀ ਬਾਅਦ ਸਿੱਖ ਸਿਆਸਤ ਚੈਨਲ ਨਾਲ ਜੁੜੇ, ਉਹ ਸੁਣਨ ਲੱਗੇ। ਫਿਰ ਜਦੋਂ ਯੂਨੀਵਰਸਿਟੀ ਗਏ ਆ ਤੇ ਫਿਰ ਉਹ ਸਰਕਲ ਸਾਰਾ ਹੀ ਉੱਥੇ ਸਾਨੂੰ ਮਿਲਿਆ, ਆਪਾਂ ਸੱਥ ਬਣਾਈ ਇਹਨਾਂ ਸਾਰਿਆਂ ਦੇ, ਭਾਈ ਮਨਧੀਰ ਸਿੰਘ ਦੇ, ਡਾਕਟਰ ਸੇਵਕ ਸਿੰਘ, ਪਰਮਜੀਤ ਸਿੰਘ, ਪ੍ਰੋਫੈਸਰ ਕਵਲਜੀਤ ਸਿੰਘ, Ajmer Singh, ਸਾਰਿਆਂ ਦੇ ਲੈਕਚਰ ਆਪਾਂ ਯੂਨੀਵਰਸਿਟੀ ਕਰਾਏ, ਸਾਰੇ ਰਿਕਾਰਡ ਪਏ ਆ ਵੀ ਆਪਾਂ ਸਾਰਿਆਂ ਦੇ ਲੈਕਚਰ ਉਹ ਯੂਨੀਵਰਸਿਟੀ ਦੇ ਵਿੱਚ ਜਿੱਥੇ ਕਿਹਾ ਜਾਂਦਾ ਵੀ ਆਹ ਗੱਲ ਦੀ ਕੋਈ ਰੈਲੇਵੈਂਸ ਹੀ ਨਹੀਂ ਹੈਗੀ, ਆਪਾਂ ਉਹ ਲੈਕਚਰ ਕਰਵਾਏ ਤੇ ਹਾਲ ਭਰ ਕੇ ਉੱਥੇ ਆਡੀਅੰਸ ਆਉਂਦੀ ਰਹੀ। ਵੀ ਜਿੱਥੇ ਕਦੀ ਇਹੀ ਸੋਚ ਵੀ ਨਹੀਂ ਸਕਦੇ ਵੀ ਆਪਾਂ ਪਲਾਨ ਕਰਨਾ, ਵਿਸ਼ਾ ਚੁਣਨਾ, ਆਡੀਟੋਰੀਅਮ ਬੁੱਕ ਕਰਾਉਣਾ, ਤੇ ਪੂਰਾ ਆਡੀਟੋਰੀਅਮ ਭਰ ਜਾਂਦਾ ਹੁੰਦਾ ਸੀ ਵੀ ਆਪਾਂ ਵਿਦਿਆਰਥੀ ਪ੍ਰੋਫੈਸਰ ਤੱਕ ਆਉਣੇ, ਸ਼ਾਮ ਤੱਕ ਡਿਬੇਟ ਚੱਲਣੀ, ਵੀ ਉਹ ਪੂਰਾ। ਫਿਰ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੌਲੀ ਹੌਲੀ ਅੱਗੇ ਕਦਮ ਵਧਾਇਆ।
ਮੰਨਦੇ ਹਾਂ ਕਿ ਲਿਟਰੇਚਰ ਤੋਂ ਹੀ ਤੁਸੀਂ ਇੱਧਰਲੇ ਪਾਸੇ ਨੂੰ ਤੁਰੇ ਹੋ, ਕਿਤਾਬਾਂ ਪੜ੍ਹੀਆਂ, ਸੁਣਿਆ, ਇਤਿਹਾਸ ਸੁਣਿਆ, ਤੇ ਅੱਜ ਜੋ ਕਿਤਾਬ ਨੇ ਦੱਸਣਾ ਵਾ ਅਗਲੇ ਪਾਸੇ, ਇਹੋ ਜਾਣਕਾਰੀ ਆ ਨਾ ਇਹ ਕਿਤਾਬ ਦੇ ਵਿੱਚ।
ਹਾਂ ਬਿਲਕੁਲ, ਵੇਖੋ ਜਿੱਥੇ ਦਾ ਢਾਡੀ ਕਵੀਸ਼ਰ ਨੇ ਆਪਾਂ ਜਾਗੋ ਵਾਲਾ ਜਥਾ ਸੁਣਦੇ ਰਹੇ ਹਾਂ, ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਦੀਆਂ ਹੈ ਨਾ, ਉਹ ਉਹਦੇ ਨਾਲ ਲਿਟਰੇਚਰ ਇੱਕ ਵੱਡਾ ਮਤਲਬ ਯੋਗਦਾਨ ਆ ਜਿਹੜਾ ਕਿਸੇ ਵੀ ਲਹਿਰ ਨੂੰ ਅੱਗੇ ਲਿਜਾਣ ਦੇ ਵਿੱਚ ਪਾਉਂਦਾ ਆ। ਵੀ ਆਪਾਂ ਠੀਕ ਆ ਵੀ ਉਦੋਂ ਉਹ ਪੜ੍ਹਦੇ ਰਹੇ ਹਾਂ, ਵੀ ਅਸੀਂ ਜਦੋਂ ਆਪਾਂ ਵੱਡੇ ਪਲੇਟਫਾਰਮ 'ਤੇ ਗੱਲ ਕਰਦੇ ਹਾਂ ਨਾ, ਤਾਂ ਇਹੋ ਜਿਹੀਆਂ ਮੈਗਜ਼ੀਨਾਂ ਨੂੰ ਕੋਈ ਬਹੁਤੀ ਤਵੱਜੋ ਨਹੀਂ ਸਿੱਖ ਦਿੰਦੇ, ਪਰ ਜਿੰਨਾ ਕੰਮ ਇਹਨਾਂ ਨੇ ਕੀਤਾ ਆ, ਜਿਹੜੀ ਮਤਲਬ ਜੋਤ ਜਿਹੜੀ ਜਗਦੀ ਰੱਖੀ ਆ ਵੀ ਜਦੋਂ ਗੱਲ ਕਰਨੀ ਵੀ ਗੁਨਾਹ ਸੀ, ਤਾਂ ਉਹ ਲੋਕ ਜਿਹੜੇ ਫਾਦਰ ਸਾਹਿਬ ਦੱਸਦੇ ਆ ਵੀ ਜਦੋਂ ਜਾਣਾ ਦਰਬਾਰ ਸਾਹਿਬ ਤੇ ਪਰਕਰਮਾ ਦੇ ਵਿੱਚ ਕਈ ਸਿੰਘਾਂ ਨੇ ਆ ਕੇ ਕੰਨ 'ਚ ਕਹਿਣਾ ਵੀ ਸੀਡੀ ਹੈਗੀ, ਕੈਸਟ ਹੈਗੀ ਆ, ਵੀ ਉਹਨਾਂ ਨੇ ਰਿਕਾਰਡ ਕਰਕੇ ਰੱਖੀ। ਹਾਂ, ਵੀ ਜਦੋਂ ਵੀ ਗੱਲ ਕਰਨੀ ਵੀ ਗੁਨਾਹ ਸੀ, ਕੋਈ ਲੋਕ ਘਰ 'ਚ ਟੇਪ ਵੀ ਨਹੀਂ ਉੱਚੀ ਵਜਾਉਂਦੇ ਖਾੜਕੂ ਸਿੰਘਾਂ ਦੀ, ਤਾਂ ਉਹ ਕਿਹੜੇ ਸਿੰਘ ਹੋਣਗੇ ਨਾ ਵੀ ਜਿਨ੍ਹਾਂ ਨੇ ਉਹ ਸਾਰਾ ਰਿਕਾਰਡ ਕੀਤਾ, ਉਹ ਇਕੱਠਾ ਕੀਤਾ, ਉਹਦੀਆਂ ਕਾਪੀਆਂ ਤਿਆਰ ਕੀਤੀਆਂ। ਸੰਗਤ ਨੂੰ ਵੇਖ ਕੇ ਬੰਦਾ ਅਗਲਾ ਵੀ ਬੋਡੀ ਲੈਂਗੁਏਜ ਦਾ ਹਿਸਾਬ ਲਾ ਲੈਂਦਾ ਵੀ ਇਹ ਕਿਹੋ ਜਿਹਾ ਹੈ, ਕਿਹੋ ਜਿਹੇ ਬੈਕਗਰਾਉਂਡ ਦਾ, ਉਹਦੇ ਕੋਲ ਕੰਨ 'ਚ ਗੱਲ ਕਰਨੀ ਵੀ ਮੇਰੇ ਕੋਲ ਹੈਗੀਆਂ ਵੀ ਚਾਹੀਦੀ ਆ। ਤਾਂ ਵੇਖੋ ਵੀ ਉਹ ਲੋਕਾਂ ਦਾ ਵੀ ਤਾਂ ਮਤਲਬ ਸਿੱਖ ਦੇਣ ਨਹੀਂ ਨਾ ਦੇ ਸਕਦੇ ਵੀ ਜਿਨ੍ਹਾਂ ਨੇ ਉਹ ਤੂਫਾਨਾਂ ਦੇ ਵਿੱਚ ਦੀਵਾ ਬੁਝਣ ਨਹੀਂ ਦਿੱਤਾ। ਉਸ ਤੋਂ ਬਾਅਦ ਆ ਜਿਹੜੇ ਮੈਗਜ਼ੀਨ ਆ, ਜਿਹੜੇ ਆ ਰਸਾਲੇ ਆ, ਵੀ ਕਿੰਨੇ ਸ਼ਹੀਦਾਂ ਦੀ ਜੀਵਨੀ ਜੇ ਮਤਲਬ ਅੱਜ ਸਾਡੀ ਉਮਰ ਦੇ ਨੌਜਵਾਨ ਇਹ ਸਾਰੇ ਖਾੜਕੂ ਸ਼ਹੀਦਾਂ ਬਾਰੇ ਜਾਣਦੇ ਆ, ਤਾਂ ਆਹ ਜਿਹੜੇ ਰਸਾਲੇ ਆ, ਵੰਗਾਰ ਹੋ ਗਿਆ, ਫਤਿਹਨਾਮਾ ਹੋ ਗਿਆ, ਜਾਂ ਹੋਰ ਮਤਲਬ ਜਿੰਨੇ ਵੀ ਨਿਕਲਦੇ ਰਹੇ ਪੰਜ ਛੇ, ਆਪਾਂ ਮਤਲਬ ਹੁਣ ਨਾਮ ਕਈਆਂ ਦੇ ਸਕਿੱਪ ਕਰ ਰਹੇ, ਸਿੱਖ ਸ਼ਹਾਦਤ ਵੀ, ਉਹਨਾਂ ਸਾਰੇ ਰਸਾਲਿਆਂ ਦਾ, ਉਹ ਲਿਖਣ ਵਾਲੀਆਂ ਕਲਮਾਂ ਦਾ ਧੰਨਵਾਦ ਆ ਵੀ ਉਹਨਾਂ ਨੇ ਅਗਲੀ ਪੀੜ੍ਹੀ ਤੱਕ ਇਹ ਜਿਹੜੀ ਜਾਗ ਲਾਈ ਆ।
ਧੰਨਵਾਦ ਕਰਦੇ ਹਾਂ ਜੀ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖ-ਵੱਖ ਸ਼ਖਸੀਅਤਾਂ ਨੇ ਗੱਲ ਕੀਤੀ ਸੀ ਤੇ ਸਰਬਜੀਤ ਸਿੰਘ ਘੁਮਾਣ ਦਾ ਇੱਕ ਸੁਨੇਹਾ ਕਿ ਜੇ ਅੰਗਰੇਜ਼ੀ ਅਨੁਵਾਦ ਜਿਹੜਾ ਵਾ ਉਹ ਦੂਰ ਤੱਕ ਸਾਡਾ ਸੁਨੇਹਾ ਲੈ ਕੇ ਜਾਊਗਾ Jaswant Singh Khalra ਜੀ ਦਾ, ਕਿਉਂਕਿ ਸਾਡਾ ਭਾਈਚਾਰਾ ਉਹ ਕਹਿੰਦੇ ਉਹ ਤੇ ਕਿਤਾਬ ਪੜ੍ਹ ਸਕਦਾ, ਪਰ ਜਿਹੜਾ ਦੂਜਾ ਭਾਈਚਾਰਾ ਵਾ ਸਾਡਾ, ਉਹ ਜਿਹੜਾ ਜਦੋਂ ਅੰਗਰੇਜ਼ੀ ਦੇ ਵਿੱਚ ਅੰਗਰੇਜ਼ੀ ਅਨੁਵਾਦ ਵਿੱਚ Jaswant Singh Khalra ਦਾ ਸੁਨੇਹਾ ਪੜ੍ਹੂਗਾ ਤੇ ਪਤਾ ਲੱਗ ਜਾਊਗਾ ਕਿ ਕੌਮ ਦੇ ਪ੍ਰਤੀ ਉਸ ਸਮੇਂ ਦੀਆਂ ਹਕੂਮਤਾਂ ਨੇ ਕੀ ਕਹਿਰ ਢਾਇਆ। Jaswant Singh Khalra, Jaswant Singh Khalra ਜਿਹਨੇ ਪੱਚੀ ਹਜ਼ਾਰ ਲਾਸ਼ਾਂ ਦੀ ਗਿਣਤੀ ਕਰਤੀ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਲਾਸ਼ ਬਣਾ ਦਿੱਤਾ ਗਿਆ ਤੇ ਦੱਸਿਆ ਤੇ ਇਹ ਜਾ ਰਿਹਾ ਕਿ ਦਰਿਆ ਦੇ ਵਿੱਚ ਰੋੜ ਦਿੱਤਾ ਜਾਂਦਾ ਵਾ, ਨਹਿਰਾਂ ਦੇ ਵਿੱਚ ਰੋੜ ਦਿੱਤਾ ਜਾਂਦਾ ਵਾ, ਜਿਹਦਾ ਕਿ ਬਾਅਦ ਵਿੱਚ ਪਤਾ ਨਹੀਂ ਲੱਗਦਾ। ਇਹ ਇੱਕ ਉਸ ਸਮੇਂ ਦੀ ਇੱਕ Jaswant Singh Khalra ਦੀ ਕਹਾਣੀ ਨਹੀਂ ਸੀ। ਉਹਨਾਂ ਨੇ ਉਹ ਪੱਚੀ ਹਜ਼ਾਰ ਲਾਸ਼ਾਂ ਦੀ ਗਿਣਤੀ ਦਿੱਤੀ ਤੇ ਉਸ ਤੋਂ ਬਾਅਦ ਵਿੱਚ ਸਮੇਂ ਦਾ ਹਾਕਮ ਘਬਰਾਇਆ। ਉਹਨੇ ਤਕਰੀਬਨ ਜੇ ਗੱਲ ਕਰੀਏ ਜੋ ਉਸ ਸਮੇਂ ਹੋਇਆ, ਜੋ ਪੰਜਾਬ ਦਾ ਬੁੱਚੜ ਕਿਤਾਬ ਲਿਖੀ ਸੀ ਜਿਹਦੇ ਵਿੱਚ ਕੇ ਪੀ ਐਸ ਗਿੱਲ ਨੂੰ ਪੰਜਾਬ ਦਾ ਬੁੱਚੜ ਕਿਹਾ ਗਿਆ। ਅੱਜ ਕੋ ਉਹਦਾ ਪਰਿਵਾਰ ਬੇਸ਼ੱਕ ਕਹਿ ਰਿਹਾ ਕਿ ਉਹ ਸੁਪਰਕੌਕ ਸੀ, ਪਰ ਜੋ ਲਿਖਿਆ ਸੀ ਉਹਦੇ ਉੱਤੇ ਆਧਾਰਿਤ ਜਿਉਂ-ਜਿਉਂ ਆਪਾਂ ਪੜ੍ਹਦੇ ਹਾਂ ਪਤਾ ਲੱਗਦਾ ਉਸ ਸਮੇਂ ਵਾਪਰਿਆ ਕਿ ਨੌਜਵਾਨਾਂ ਨੂੰ ਘਰੋਂ ਚੁੱਕ ਲਿਆ ਜਾਂਦਾ ਸੀ, ਮਾਰਤਾ ਜਾਂਦਾ ਸੀ, ਖਪਾਤਾ ਜਾਂਦਾ ਸੀ। ਤੇ ਉਸ ਰਾਹਾਂ ਤੇ ਚੱਲ ਕੇ Jaswant Singh Khalra ਨੇ ਗਿਣਤੀ ਕੀਤੀ ਤੇ ਪੱਚੀ ਹਜ਼ਾਰ ਲਾਸ਼ਾਂ ਦੀ ਗਿਣਤੀ ਕਰਕੇ ਇੱਕ ਰਿਕਾਰਡ ਕਾਇਮ ਕਰ ਦਿੱਤਾ। ਜਦੋਂ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤਾਂ ਫਿਰ Jaswant Singh Khalra ਵਰਗੇ ਵੀ ਸ਼ਹੀਦ ਕਰ ਦਿੱਤੇ ਜਾਂਦੇ ਆ। ਸਮੇਂ ਦੀ ਹਕੂਮਤ ਕਹਿਰ ਢਾਉਂਦੀ ਆ। ਸਮੇਂ ਦੀ ਹਕੂਮਤ ਨੇ ਉੱਨੀ ਸੌ ਚੁਰਾਸੀ ਦਾ ਕਹਿਰ ਢਾਇਆ। ਸਮੇਂ ਦੀ ਹਕੂਮਤ ਨੇ Jaswant Singh Khalra ਵਰਗੇ ਹੀਰੇ ਜਿਹੜੇ ਕਿ ਸਾਥੋਂ ਖੋਹ ਲਏ। ਸਮੇਂ ਦੀ ਹਕੂਮਤ ਆਪਣਾ ਕਹਿਰ ਵਰਤਾਉਂਦੀ ਰਹਿੰਦੀ ਆ। ਆਪਾਂ ਹੁਣੇ ਹੀ ਗੱਲਬਾਤ ਕੀਤੀ ਸੀ, ਜਿਹੜੇ ਕਿ ਕਿਤਾਬ ਲਾਂਚ ਕੀਤੀ ਗਈ ਸੀ ਉਹ ਸਮੇਂ ਦੇ ਮੁੱਖ ਮਹਿਮਾਨ ਤੌਰ ਤੇ ਬਰਾੜ ਸਾਹਿਬ ਇੱਥੇ ਪਹੁੰਚੇ ਸੀ, ਸੱਤ ਤੋਂ ਨੌਜਵਾਨ ਪਹੁੰਚਿਆ ਸੀ। ਖਾਸ ਗੱਲ ਉਹਨੇ ਕੀਤੀ ਕਿ ਬੇਸ਼ੱਕ ਸਾਡਾ ਉਦੋਂ ਜਨਮ ਨਹੀਂ ਸੀ ਹੋਇਆ, ਅਸੀਂ ਉਹ ਤੋਂ ਬਾਅਦ ਜਨਮ ਲਿਆ ਹੋਊਗਾ ਜਦੋਂ ਇਹ ਵਰਤਾਰੇ ਵਾਪਰੇ, ਪਰ ਅਸੀਂ ਕਿਤਾਬਚੇ ਪੜ੍ਹੇ, ਅਸੀਂ ਕਿਤਾਬਾਂ ਪੜ੍ਹੀਆਂ, ਉਹਨਾਂ ਦੇ ਵਿੱਚ ਵੇਖਿਆ, ਇਤਿਹਾਸ ਪੜ੍ਹਿਆ, ਉਹ ਰੂਹ ਕੰਬਾਊ ਇਤਿਹਾਸ ਸੀ। ਫਿਰ ਅਸੀਂ ਜੁੜਨਾ ਚਾਲੂ ਕੀਤਾ ਤੇ ਜਿਹੜੀ ਪਿੱਛੇ ਤਸਵੀਰ ਵੇਖ ਰਹੇ ਹੋ Jaswant Singh Khalra ਜੀ ਦੀ, ਉਹ ਕਹਿੰਦੇ ਕਿ ਅੱਜ ਅਸੀਂ ਉਹ ਤਸਵੀਰ ਨੂੰ ਯੂਨੀਵਰਸਿਟੀ ਤੱਕ ਲੈ ਕੇ ਗਏ ਹਾਂ, ਉਹ ਤਸਵੀਰ ਦਾ ਸੁਨੇਹਾ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਤੇ ਕਿਤਾਬ ਤੇ ਉਹਨੇ ਕਿਹਾ ਕਿ ਬਹੁਤ ਵਧੀਆ ਗੱਲ ਆ। Ajmer Singh ਜੀ ਦੀ ਕਿਤਾਬ ਜਿਹੜੀ ਆ ਅੰਗਰੇਜ਼ੀ ਅਨੁਵਾਦ ਆ, ਉਹ 'ਤੇ ਵੀ ਉਹਨੇ ਕਿਹਾ ਕਿ ਇੱਕ ਸੁਨੇਹਾ ਲੈ ਕੇ ਜਾਊਗੀ ਘਰ ਘਰ। ਸੁਖਪ੍ਰੀਤ ਸਿੰਘ ਉਦੋਕੀ ਜੀ ਨੇ ਵੀ ਕੀਤਾ ਕਿ ਦੱਸਿਆ ਕਿ ਇਤਿਹਾਸ ਸਰਮਾਇਆ ਹੁੰਦੇ ਆ, ਇਤਿਹਾਸਕਾਰ ਖੁਦ ਵੀ ਆ, ਪਰ Ajmer Singh ਜੀ ਦਾ ਲਿਖੇ ਹੋਏ ਇਤਿਹਾਸ ਬਾਰੇ ਉਹਨੇ ਜ਼ਿਕਰ ਕੀਤਾ ਕਿ ਇਤਿਹਾਸ ਕੌਮ ਦਾ ਸਰਮਾਇਆ ਹੁੰਦੇ ਆ, ਇਤਿਹਾਸ ਪੜ੍ਹਾਂਗੇ ਸਾਨੂੰ ਪਤਾ ਲੱਗੂਗਾ। ਅੱਜ ਇੱਕ ਖਦਸ਼ਾ ਵੀ ਜ਼ਾਹਿਰ ਕੀਤਾ Ajmer Singh Lakhowal ਜੀ, Ajmer Singh ਜੀ ਨੇ, ਜਿਹੜੇ ਕਿ ਕਿਤਾਬ ਲਾਂਚ ਕੀਤੀ ਸੀ ਜਿਨ੍ਹਾਂ ਦੀ, Ajmer Singh ਨੇ ਇਹ ਗੱਲ ਕਹੀ ਕਿ ਅੱਜ ਦਾ ਜੋ ਵਰਤਾਂਤ ਖਾਸ ਘੜਿਆ ਜਾਂਦਾ ਯੂਟਿਊਬ ਚੈਨਲਾਂ ਵੱਲੋਂ, ਸੋਸ਼ਲ ਮੀਡੀਆ ਜਿੱਦਾਂ ਕਹਿ ਦਿੰਦੇ ਆ, ਕਿਤੇ ਨਾ ਕਿਤੇ ਉਹ 'ਚ ਗਲਤੀਆਂ ਵੀ ਆ, ਕਿਤੇ ਇਹ ਨਾ ਹੋ ਸਕੇ ਅਸੀਂ ਗਲਤੀਆਂ ਨਾ ਫੜੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਲਿਖਿਆ ਜਾਵੇ, ਸਾਨੂੰ ਇਹ 'ਤੇ ਵਿਚਾਰਨਾ ਪਊਗਾ। ਕੁਛ ਪ੍ਰਤੀਕਿਰਿਆ ਸੀ ਜਿਹੜੀਆਂ ਪ੍ਰਤੀਕਿਰਿਆ ਤੁਹਾਡੇ ਤੱਕ ਲੈ ਕੇ ਆਏ ਆ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।